ਸੌ ਪਰਸੈਂਟ ਤੁਹਾਨੂੰ ਕਹੂਗਾ ਵੀ ਯਾਰ ਆ ਬਾਈ ਕੋ ਪਏ ਆ ਤੇ ਆਪਾਂ ਨੂੰ ਬੱਚਾ ਯਕੀਨ ਤੇ ਦਿੱਤਾ ਹਨਾ, ਉਹਨੂੰ ਆਪਾਂ ਬਾਈ ਪਿਓਰ ਕਹਿ ਸਕਦੇ। ਪਰ ਜੇ ਕਹੀਏ ਬਾਈ ਵੀ ਉਦਾਂ ਹੀ Kabutar ਨੂੰ ਦੇਖ ਕੇ, ਹੁਣ ਬਾਈ Kabutar ਕਬੂਤਰਾਂ
ਦੇਖ ਰਹੇ ਵੀਰੇ, ਹਾਰ ਜਿੱਤ ਤਾਂ ਕਿਸਮਤ ਦੀ, ਕਰਮਾਂ ਦੀ ਆ, ਠੀਕ ਆ। ਆਪਾਂ ਨੂੰ ਇਹ ਆ ਜੇ ਮੈਂ ਕਿਸੇ ਤੇ ਬਾਈ ਆਪ ਦਾ ਅੱਧਾ ਘੰਟਾ ਖਰਾਬ ਕਰਨਾ ਜਾਂ ਉਹ ਬਾਈ ਦਾ ਜਾ ਕੇ ਅੱਧਾ ਘੰਟਾ ਘੰਟਾ ਖਰਾਬ ਕਰਨਾ, ਠੀਕ ਆ, ਜਾਂ ਤੁਸੀਂ ਦੇਖਣਾ ਸਾਰਿਆਂ ਨੇ ਅੱਧਾ ਘੰਟਾ ਵੀਡੀਓ ਨੂੰ ਦੇਖਣਾ, ਤੁਹਾਡਾ ਟਾਈਮ ਵੀ ਖਰਾਬ ਹੋਣਾ, ਵੀ ਤੁਹਾਨੂੰ ਕੋਈ ਫਾਇਦਾ ਤਾਂ
ਤੁਹਾਡੇ ਵੀ ਹਨਾ ਕੋਈ ਪ੍ਰੋਬਲਮ ਆ ਜਾਂਦੀ ਹੋਣੀ ਆ ਵੀ ਬੱਚਿਆਂ ਦੇ ਪਰ ਨਹੀਂ ਆਉਂਦੇ, ਖਰੇ ਕੀ ਚੱਕਰ ਆ ਬਾਈ। ਇਦਾਂ ਇਹ Kabutar ਪਰ ਖਾਂਦੇ ਹੁੰਦੇ ਬਾਈ। ਆ ਦੇਖੋ, ਕਿਸੇ ਨਾ ਕਿਸੇ ਜਾਨਵਰ 'ਚ ਕੈਲਸ਼ੀਅਮ ਦੀ ਘਾਟ ਆ, ਜਾਂ ਤਾਂ ਇਹ ਬੱਚਾ ਹੀ ਬਾਈ ਮਾਰਦਾ ਰਿਹਾ, ਠੀਕ ਆ, ਜਿਹੜਾ ਵੱਡਾ ਬੱਚਾ ਸੀ ਦੂਜੇ ਜੋੜੇ ਦਾ।
ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ ਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਸਾਰੇ ਭਰਾ ਆਪਣਾ ਆਪਣਾ ਖਿਆਲ ਰੱਖਿਆ ਕਰੋ। ਸੁਣਾਓ ਬਾਬਿਓ, ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਤੇ ਅੱਜ ਬਾਬਿਓ ਬਸ ਨਾ ਕਹਿੰਦੇ ਵੀ ਪੁੱਠਾ ਪੰਗਾ ਲੈ ਲਿਆ, ਠੀਕ ਆ। ਸਾਰੀ ਦਿਹਾੜੀ ਲੰਘ ਗਈ। ਉਹ ਬਿਸਕੁਟ ਬਣਵਾਉਣੇ ਸੀ ਹਨਾ, ਵੀ ਘਰ ਦੇ ਘਰ ਦੇ ਕਹਿੰਦੇ ਵੀ ਚਲੋ ਘਰ ਦਾ ਘਿਓ ਆਪੀ ਲਿਜਾ ਕੇ ਤੇ ਘਰ ਦੇ ਹਨਾ ਬਣਵਾਉਂਦੇ ਆ। ਤੇ ਮੈਂ ਕਿਹਾ ਚੱਲ ਘੰਟਾ ਖੰਡ ਲੱਗਣਾ ਨਾ, ਮੈਂ ਮੂੰਹ ਹੱਥ ਧੋਤਾ ਕੱਖ ਨਹੀਂ, ਏਦਾਂ ਹੀ ਗਿਆ। ਤੇ ਉੱਥੇ ਬਾਈ ਜੋਂ ਫਸਿਆ ਬਈ, ਉੱਥੇ ਜੋਂ ਫਸਿਆ ਨਾ ਉੱਥੇ ਆਉਣ ਯੋਗ ਸਮਾਨ ਛੱਡ ਕੇ, ਠੀਕ ਆ। ਘਰ ਦੇ ਕਹਿੰਦੇ ਵੀ ਕੋਲ ਰੱਖ, ਮਤਲਬ ਖੜ ਕੇ ਬਣਵਾ ਕੇ ਲਿਆਉਣੇ ਆ। ਤੇ ਮੇਰੇ ਹਿਸਾਬ ਨਾਲ ਨੌ ਵਜੇ ਦਾ ਗਿਆ ਬਾਈ, ਢਾਈ ਕੁ ਵਜੇ ਦੀ ਗੇਟ 'ਚ ਆਇਆ, ਦੋ ਢਾਈ ਵਜੇ ਘਰੇ ਵੜਿਆ ਆ ਕੇ, ਠੀਕ ਆ। ਤੇ ਆ ਕੇ ਤੇ ਹੁਣ ਚਾਹ ਪਾਣੀ ਪੀ ਕੇ ਰੋਟੀ ਪਾਣੀ ਵੀ ਘਰੇ ਆ ਕੇ ਖਾਧਾ, ਸਵੇਰ ਦਾ ਫਸਿਆ ਸੀ ਹਨਾ। ਤੇ ਉਹ ਬਾਈ ਆਏ ਸੀਗੇ ਆਪਣੇ ਕੋਲ ਬਲਾਚੌਰ ਵਾਲੀ ਸਾਈਡ ਤੋਂ, ਜਿਨ੍ਹਾਂ ਦੇ ਛੇਵਾਂ ਨੰਬਰ ਬਣਿਆ ਸੀ ਹਨਾ, ਤੇ ਉਹ ਜੋੜਾ ਲੈ ਗਏ ਹਨਾ। ਤੁਸੀਂ ਉਹ ਵੀਡੀਓ ਦੇਖ ਲਿਓ, ਤੇ ਲਾ ਦੂੰਗਾ ਮੈਂ ਵਿੱਚ ਵੀਡੀਓ ਹਨਾ। ਆਏ ਸੀ ਤੇ ਜਿਹੜਾ ਆਪਾਂ ਦਿਖਾਇਆ ਸੀ ਛੇਵੇਂ ਨੰਬਰ ਵਾਲਾ ਚੀਨਾ Kabutar, ਤੇ ਬਾਈ ਕਹਿੰਦੇ ਸੀ ਵੀ ਬਾਈ ਵੀ ਉਹਦੀ ਹਿਸਟਰੀ ਵੀ ਦੱਸ ਦਿਓ ਵੀਡੀਓ ਦੇ ਵਿੱਚ ਹਨਾ। ਬਾਈ ਜਿਹੜੀ ਆਪਣੀ ਰੱਤੀ ਕਬੂਤਰੀ ਨੰਗਲ ਸਪਰੋੜ ਜਿੱਤੀ ਸੀ ਬਾਈ, ਉੱਥੇ ਉਹਨੇ ਤਿੰਨ ਕੇ ਸਾਢੇ ਤਿੰਨ ਘੰਟੇ ਦੀ ਵਿੱਥ ਪਾਈ ਸੀ ਹਨਾ, ਮੈਂ ਪਹਿਲਾਂ ਵੀ ਦੱਸਿਆ ਹੋਇਆ। ਤੇ ਉਹਦੀ ਉਹਦਾ ਜਿਹੜਾ ਭਰਾ ਆ ਬਾਈ, ਉਸ ਕਬੂਤਰੀ ਦਾ ਸਗਾ ਭਰਾ, ਉਹਦਾ ਇਹ ਪੱਠਾ ਆ, ਜਿਹੜਾ ਚੀਨਾ ਪੱਠਾ ਦਿੱਤਾ ਨਾ, ਉਹਦਾ ਪੱਠਾ ਆ ਬਾਈ। ਤੇ ਜਿਹੜੀ ਉਹਨਾਂ ਬਾਈ ਕਬੂਤਰੀ ਲੱਗੀ ਆ, ਉਹ ਆਪਣੇ ਵੱਡੇ ਕਬੂਤਰਾਂ ਚੋਂ ਆ, ਜਿਹੜੇ ਪੁਰਾਣੇ Kabutar ਤੁਹਾਨੂੰ ਲਾਲ ਚੀਨੇ ਦਿਖਾਉਂਦਾ ਹੁੰਦਾ ਨਾ ਮੈਂ, ਉਹਨਾਂ ਚੋਂ ਪੱਠੀ ਆ ਬਾਈ ਆਪਣੀ, ਠੀਕ ਆ। ਮਤਲਬ ਉਹ ਰਾਜਨ ਵਾਲਿਆਂ ਚੋਂ ਵੀ ਬਣੀ ਆ ਕਬੂਤਰੀ, ਠੀਕ ਆ, ਤੇ ਮੀਰਾ ਮੀਰਾਬ ਵਾਲਿਆਂ ਦਾ ਵੀ ਬਲੱਡ ਹੈਗਾ ਕਬੂਤਰੀ 'ਚ। ਤੇ ਜਿਹੜਾ Kabutar ਆ ਬਾਈ ਉਹ ਉਸ ਪੱਠੇ ਦਾ ਤੇ ਫੌਜੀ ਧਮੋਟ ਵਾਲੀ ਕਬੂਤਰੀ ਸੀ ਬਾਈ, ਠੀਕ ਆ। ਤੇ ਆਪਣਾ ਬਾਈ ਕੇ ਉਹ ਤੋਂ ਗਿਫਟ ਆਇਆ ਸੀ, ਬਹੁਤ ਟਾਈਮ ਪਹਿਲਾਂ ਦੀ ਗੱਲ ਆ ਹਨਾ, ਉਹਦਾ ਇਹ ਪੱਠਾ ਸੀ ਬਾਈ। ਐਦਾਂ ਇਹ ਜੋੜਾ ਆ, ਠੀਕ ਆ। ਤੇ ਬਹੁਤ ਵਧੀਆ ਬਲੱਡ ਲਾਈਨ ਆ ਬਾਈ, ਬੱਚੇ ਕਢਾਓਗੇ ਪਤਾ ਲੱਗ ਜੂ, ਠੀਕ ਆ। ਬਾਕੀ ਤੁਹਾਨੂੰ ਪਤਾ ਯਕੀਨ ਤੇ ਤੁਸੀਂ ਲੈ ਕੇ ਆ, ਟਾਈਮ ਖਰਾਬ ਨਹੀਂ ਹੋਊਗਾ, ਠੀਕ ਆ। ਤੇ ਜਿਹੜਾ ਜੋੜਾ ਸੀ ਬਾਕੀ ਕਮੈਂਟ ਕਰਕੇ ਦੱਸ ਦਿਓ ਵੀ ਉਹੀ ਜੋੜਾ ਨਾ ਜਿਹੜਾ ਆਪਾਂ ਦਿਖਾਇਆ ਸੀ ਵੀਡੀਓ ਦੇ ਵਿੱਚ, ਠੀਕ ਆ। ਤੇ ਬਾਕੀ ਬਾਈਆਂ ਨੇ ਪਛਾਣ ਵੀ ਲਿਆ ਸੀ ਹਨਾ ਵੀਡੀਓ 'ਚ, ਉਹਨਾਂ ਨੇ ਉੱਦਾਂ ਹੀ ਵੀਡੀਓ ਬਣਾਈ ਹੋਈ ਆ, ਉਹ ਮੈਂ ਐਂਡ ਤੇ ਲਾ ਦਿੰਦਾ। ਤੇ ਉਹ ਬਾਈਆਂ ਨੇ ਇਹੀ ਕਿਹਾ ਵੀ ਹਾਂ ਵੀ ਉਹੀ ਆ ਬਾਈ, ਆਪਾਂ ਪਛਾਣ ਲਿਆ ਵੀ ਉਹੀ ਜੋੜਾ ਹਨਾ। ਕਿਉਂਕਿ ਬਾਈ ਆਪਾਂ ਜਿਹੜਾ ਜਿਹੜੀ ਜ਼ਬਾਨ ਦੀ ਵੀ ਇੱਕ ਚੀਜ਼ ਹੁੰਦੀ ਹੈ ਨਾ, ਜ਼ਬਾਨ ਜਿਹੜੀ ਕਰ ਲਈ ਵੀ। ਇੱਕ ਬਾਈ ਕਹਿੰਦਾ ਸੀ ਬਾਈ ਯਾਰ ਹੁਣ Kabootar ਢਿੱਲੇ ਮੱਠੇ ਹੋਏ ਹੁੰਦੇ ਆ, ਵੀ ਕੀ ਗੱਲ ਹੁਣ ਉਹੀ ਜੋੜੇ ਦਊਂਗੇ ਵੀ ਆ ਕਿ ਨਹੀਂ? ਮੈਂ ਕਿਹਾ ਬਾਈ ਜ਼ਬਾਨ ਕੀਤੀ ਆ, ਠੀਕ ਆ। ਬਾਕੀ ਬਾਬੇ ਨੇ ਸੈੱਟ ਕਰਤੇ ਸਾਰੀ ਤੇ ਸੈੱਟ ਹੀ ਰਹਿਣ ਪਰਮਾਤਮਾ, ਇੱਦਾਂ ਦੀ ਹੁਣ ਕੋਈ ਵੀ ਉੱਦਾਂ ਦੀ ਗੇਮ ਆਵੇ ਨਾ, ਹਨਾ। ਹੁਣ ਗਾਂਹ ਖੇਡਣਾ ਵੀ ਆਪਾਂ ਵੀ ਗੇਮ ਖੇਡਣੀ ਆ, ਗਾਂਹ ਛੱਡਣੀਆਂ ਬਾਜ਼ੀਆਂ, ਹਨਾ। ਇੱਕ ਸੀਜ਼ਨ ਦੇ ਆਪਾਂ ਬਾਈ ਖਰਾਬ ਕਰ ਲਿਆ, ਦੋ ਵਾਰੀ Kabutar ਬਿਮਾਰ ਹੋ ਗਏ, ਹਨਾ। ਐਤਕੀ ਆਪਾਂ ਕੋਈ ਕਸਰ ਨਹੀਂ ਬਾਈ ਛੱਡਣੀ, ਠੀਕ ਆ। ਪਹਿਲਾਂ ਹੀ ਐਕਸਟਰਾ ਕਣਕ ਲੈ ਕੇ ਇੱਕ ਡਰਮ ਪਹਿਲਾਂ ਹੀ ਭਰਿਆ ਹੋਇਆ, ਐਤਕੀ ਕੋਈ ਵੀ ਘੱਟ ਖਾਣਾ ਨਹੀਂ ਆਪਾਂ ਘਾਟਾ ਵੀ ਵੀ ਕੋਈ ਇੱਧਰੋਂ ਕਿਸੇ 'ਤੇ ਯਕੀਨ ਕਰਕੇ, ਜਿੱਦਾਂ ਆਪਾਂ ਕਣਕ ਲੈ ਲਈ ਸੀ, ਉਹ ਬਾਈਆਂ ਨੇ ਕਹਿਤਾ ਪੁਰਾਣੀ ਆ ਤਾਂ ਨਵੀਂ ਨਿਕਲੀ ਸੀ, ਹਨਾ, ਉਹਨੇ ਬੇੜਾ ਗਰਕ ਕਰਤਾ। ਹੁਣ ਇਹਦੇ ਵਿੱਚ ਕੂਲਰ ਲਾ ਕੇ ਪੂਰਾ ਪ੍ਰੋਪਰਲੀ ਮਤਲਬ ਵਧੀਆ ਤਰੀਕੇ ਨਾਲ ਬਈ ਬਣਾਵਾਂਗੇ, ਸੀਲਿੰਗ ਸੂਲਿੰਗ ਕਰਾ ਲਾਂਗੇ ਉਦੋਂ ਤੱਕ। ਹੁਣ ਪਹਿਲਾਂ ਬੱਚੇ ਕਢਾ ਲਈਏ ਆਪਾਂ, ਲੇਟ ਬਹੁਤ ਆ ਜੋੜੇ ਲਾਉਣੇ, ਕਿਉਂਕਿ ਬੱਚੇ ਮਰੇ ਬਹੁਤ ਆ। ਤੁਹਾਨੂੰ ਪਤਾ ਜਿਹੜੇ ਛੋਟੇ ਛੋਟੇ ਬੱਚੇ ਤਾਂ ਮੈਂ ਅਣਗਿਣਤ ਦਿਖਾਏ ਨਹੀਂ ਤੁਹਾਨੂੰ, ਜਿੰਨੇ ਵੀ ਜੋੜੇ ਲੱਗੇ ਸੀ ਨਾ, ਇੱਕ ਝੋਲੀ ਦਾ ਉਦੋਂ ਤਕਰੀਬਨ ਹੀ ਆਹ ਖੁੱਡੇ ਵਾਲੀ ਸਾਰੀ ਮਰ ਗਈ ਬਾਈ, ਠੀਕ ਆ। ਇਹਦੇ ਵਿੱਚ ਕੋਈ ਬੱਚਾ ਨਹੀਂ ਮੇਰੇ ਕੋਲ ਬਚ ਕੇ ਆਇਆ, ਵੱਡਾ ਹੋ ਗਿਆ। ਇੱਕ ਬੜਲੇ ਵਾਲੀ ਦਾ ਬਚਿਆ ਸੀਗਾ, ਉਹ ਵੀ ਬਾਈ ਵਿੰਗਾ ਹੋ ਗਿਆ, ਟੇਢਾ ਹੋ ਗਿਆ ਬੱਚਾ, ਹਨਾ। ਹੁਣ ਦੋ ਬੱਚੇ ਬੜਲੇ ਵਾਲੀ ਦੇ ਫੇਰ ਪਲਦੇ ਪਿਆ, ਪਰਮਾਤਮਾ ਸੁੱਖ ਰੱਖੇ ਵੀ ਉਹ ਪਲ ਜਾਣ ਬੱਚੇ, ਵਾਹਵਾ ਜਿਹੜੇ ਹੋ ਗਏ, ਤੁਹਾਨੂੰ ਦਿਖਾਏ ਕੱਲ੍ਹ ਵਾਲੀ ਵੀਡੀਓ 'ਚ, ਹਨਾ। ਤੇ ਚਲੋ ਬਾਬਿਓ ਦਿਖਾਈਏ ਤੁਹਾਨੂੰ, ਸ਼ੌਂਕ ਕਰਾਈਏ ਜਾਨਵਰਾਂ ਜਨੂਰਾਂ ਦਾ, ਤੇ ਬਾਕੀ ਗੱਲਾਂ ਬਾਤ ਕਰਦੇ ਆ। ਤੇ ਜਿਹੜੇ ਜਿਹੜੇ ਬਾਈਆਂ ਦਾ ਵੀ ਕਮੈਂਟ ਆਇਆ ਸੀ, ਹਨਾ, ਤੇ ਉਹਨਾਂ ਦੇ ਜਵਾਬ ਦੇਵਾਂਗੇ ਬਾਈ, ਜੋ ਜੋ ਵੀ ਕਮੈਂਟ ਆਏ ਹੋਏ ਆ, ਠੀਕ ਆ। ਤੇ ਇੱਕ ਬਾਈ ਦਾ ਕਮੈਂਟ ਮੈਨੂੰ ਚੇਤੇ ਸ਼ਾਇਦ, ਹਨਾ, ਚਲੋ ਮੈਂ ਉਹ ਬਾਈ ਬਾਅਦ ਚੋਂ ਹੀ ਦੱਸਦਾ, ਹਨਾ, ਮੈਂ ਇੱਕ ਵਾਰੀ ਦੇਖ ਕੇ ਕਲੀਅਰਲੀ ਕਮੈਂਟ ਪੜ੍ਹ ਕੇ ਫੇਰ ਦੱਸਦੇ ਆ। ਪਹਿਲਾਂ ਬਾਕੀ ਦੀ ਵੀਡੀਓ ਬਣਾਈਏ ਆਪਾਂ, Kabutar ਕਬਾਤਰ ਦਿਖਾਈਏ ਤੁਹਾਨੂੰ।
ਲਓ ਬਾਬਿਓ, ਜਿਹੜਾ ਛੇਵਾਂ ਨੰਬਰ ਬਣਿਆ ਸੀ ਬਾਈ ਉਹ ਵੀ ਆਏ, ਹਨਾ। ਤੇ ਆਹ ਕਬੂਤਰੀ ਆ ਤੇ ਆਹ Kabutar ਬਾਈਆਂ ਨੂੰ ਜੋੜਾ ਦੇਣਾ ਜਿਹੜਾ ਆਪਾਂ, ਇਹ ਛੇਵੇਂ ਨੰਬਰ ਵਾਲਿਆਂ ਨੂੰ ਆਪਾਂ ਜੋੜਾ ਦੇਣਾ ਇਹ। ਤੇ ਮੁੰਡਿਆਂ ਨਾਲ ਮਿਲਾਉਂਦੇ ਤੁਹਾਨੂੰ, ਥੱਲੇ ਖੜੇ ਆ, ਤੇ ਕਿਉਂਕਿ ਤੁਹਾਨੂੰ ਪਤਾ ਪ੍ਰੋਬਲਮ ਕਰਕੇ ਹਜੇ ਮੈਂ ਆਪਾਂ ਛੱਤ ਤੇ ਨਹੀਂ ਲਿਆਉਂਦੇ, ਹਨਾ। ਤੇ ਇਹ ਵੀ Kabutar ਮੈਂ ਵੀਰਕੋਨ ਦੀ ਸਪਰੇਅ ਕੀਤੀ ਸੀ ਇਹਨਾਂ ਨੂੰ ਸਾਰਿਆਂ ਨੂੰ ਕੱਲ੍ਹ, ਤੇ ਇਸ ਕਰਕੇ ਇਹਨਾਂ ਨੂੰ ਮੈਂ ਕਿਹਾ ਚੱਲ ਅੱਜ ਲੈ ਜਾਓ। ਉੱਦਾਂ ਤਾਂ ਬਚਾਈ ਹੈ, ਚਲੋ ਹੁਣ ਬਹੁਤ ਹਨਾ ਫਰਕ ਹੈ ਬਾਬੇ ਦੀ ਕਿਰਪਾ ਨਾਲ, ਇੱਦਾਂ ਦਾ ਕੋਈ ਸੀਨ ਹੈ ਨਹੀਂ, ਪਰ ਫਿਰ ਵੀ ਡਰ ਲੱਗਦਾ ਬਈ। ਠੀਕ ਠਾਕ ਹੋ?
ਹਾਂਜੀ ਹਾਂਜੀ ਭਾਜੀ।
ਠੀਕ ਹੈ, ਮਿਲ ਗਿਆ ਜੋੜਾ। ਇਹ ਬਾਈ ਉਹ ਆ ਜਿਹਨਾਂ ਦਾ ਛੇਵਾਂ ਨੰਬਰ ਬਣਿਆ ਸੀ ਨਾ, ਛੇਵਾਂ ਨੰਬਰ ਬਣਿਆ ਸੀ, ਤੇ ਉਹ ਜੋੜਾ ਆਪਾਂ ਇਹਨਾਂ ਨੂੰ ਦੇ ਦਿੱਤਾ, ਤੇ ਵੇਟ ਵੀ ਬਹੁਤ ਕਰਾਈ ਹੈ ਨਾ।
ਹਾਂਜੀ ਹਾਂਜੀ। ਛੇਵਾਂ ਨੰਬਰ। ਹਾਂਜੀ।
ਚੱਲ ਕੋਈ ਗੱਲ ਨਹੀਂ।
ਕੋਈ ਗੱਲ।
ਤੇ ਬਾਈਆਂ ਨੂੰ ਹਲਦੀ ਗਿਆ ਸੀ ਤੇ ਹਲਦੀ ਵੀ ਲੈ ਕੇ ਆਏ, ਹਨਾ, ਉਹ ਵੀ ਮੈਂ ਦਿਖਾਉਂਦਾ।
ਹਾਂਜੀ।
ਲਓ ਬਾਬੇ ਕਬੂਤਰਾਂ ਦੇ ਦਰਸ਼ਨ ਕਰੋ, ਠੀਕ ਆ। ਕਈ ਵਾਰ ਕਹਿੰਦੇ ਹਰੇਕ ਵੀਡੀਓ 'ਚ ਦਿਖਾਓ, ਤੇ ਆਪਾਂ ਬਾਈ ਦਿਖਾਉਂਦੇ ਹੁੰਦਾ ਨਾ, ਪਿਛਲੀ ਵੀਡੀਓ 'ਚ ਵੀ ਕਮੈਂਟ ਆਇਆ ਸੀ ਬਾਈ ਵੀ ਤੁਸੀਂ Kabutar ਘੱਟ ਦਿਖਾਉਂਦੇ ਆ ਬਾਈ, ਉਹ ਵਾਰ-ਵਾਰ ਮੈਂ ਹਨਾ ਵੀ ਇੱਕੋ ਚੀਜ਼ ਇਸ ਕਰਕੇ ਘੱਟ ਕਰਦਾ ਨਾ। ਚਲੋ ਤੁਸੀਂ ਜੇ ਕਹਿੰਦੇ ਆ ਤਾਂ ਬਾਈ ਡੇਲੀ ਫਿਰ ਜ਼ਿਆਦਾ ਹੀ ਦਿਖਾ ਦਿਆ ਕਰਾਂਗੇ Kabutar. ਤੇ ਕਰੋ ਸ਼ੌਂਕ ਫਿਰ, ਹਨਾ, ਕਰੋ ਚੈੱਕ ਬਾਈ Kabutar. ਤੇ ਆਹ ਜਿਹੜਾ ਮਤਲਬ ਆਹ ਬੱਚੇ ਦੋ ਪਏ, ਇਹ ਵੀ ਜੋੜੇ ਜੋੜੇ ਲਾਉਣੇ, ਹਨਾ। ਆਹ ਤਾਂ ਆਪਣਾ ਮੋਟੂ ਦਾ ਭਰਾ ਹੀ ਆ, ਮੈਂ ਪਹਿਲਾਂ ਵੀ ਦਿਖਾਇਆ ਹੋਇਆ Kabutar. ਬਈ ਹੁਣ ਆਪਾਂ ਜੋੜੇ ਲਾਉਣੇ ਕੱਲ੍ਹ ਨੂੰ, ਹਨਾ, ਤੇ ਆਹ ਕਬੂਤਰੀ ਲਾਉਣੀ ਕੱਲ੍ਹ ਨੂੰ ਜੋੜੇ ਆਪਾਂ, ਇੱਕ ਉਹ ਜੋੜਾ ਬਣਾਉਣਾ, ਉਹ ਪਰਲੀ ਕਬੂਤਰੀ ਵੀ ਜੋੜੇ ਲਾਉਣੀ ਆ, ਠੀਕ ਆ। ਆਹ ਵੀ ਕਬੂਤਰੀ ਜੋੜੇ ਲਾਉਣੀ ਆ, ਹੋਰ ਵੀ ਪੰਜ ਚਾਰ ਕਬੂਤਰੀਆਂ ਵੀ ਜੋੜੇ ਲਾਉਣੀਆਂ, ਹਨਾ। ਤੇ ਕੱਲ੍ਹ ਨੂੰ ਆਪਾਂ ਲਾਵਾਂਗੇ ਬਈ ਆ ਗੋਲਡਨ ਵੀ ਕੱਲ੍ਹ ਨੂੰ ਜ਼ਰੂਰੀ ਆਪਾਂ ਜੋੜਾ ਲਾ ਦੇਣਾ ਇਹਨਾਂ ਦਾ ਵੀ। ਬਾਈ ਆਪਣੇ ਜੋੜਿਆਂ ਵਾਲੇ, ਹਨਾ, ਵੱਡੇ ਜਿਹੜੇ ਇੱਧਰ ਬੱਚੇ ਬੁੱਚੇ ਪਾਲਦੇ ਆ।
ਅੱਜ ਸਾਰੇ ਕਬੂਤਰਾਂ ਦਾ ਸ਼ੌਂਕ ਕਰਾਉਂਦੇ ਆ ਤੁਹਾਨੂੰ, ਜਿੰਨੇ ਵੀ ਆ Kabutar. ਹੁਣ ਚੱਲਦੇ ਆ ਕੋਠੇ ਤੇ ਬਾਬਿਓ, ਤੇ ਉਹ ਉੱਪਰ ਵਾਲੇ ਵੀ ਤੁਹਾਨੂੰ ਦਿਖਾ ਦਈਏ ਖੁੱਡੇ ਦੇ ਉੱਤੇ ਚੜ੍ਹ ਕੇ, ਹਨਾ। ਤੇ ਆ ਵੀ ਜਾਨਵਰ ਆ ਆਪਣੇ ਡਾਵੇ, ਇਹ ਮਾਦੀਆਂ ਸਾਰੀਆਂ ਹੀ ਹਨਾ, ਜਿਹੜੀਆਂ ਆਪਾਂ ਛੱਡਣੀਆਂ ਆਹ ਹੁਣ ਅਗਲੇ ਸਾਲ ਬਾਜ਼ੀਆਂ 'ਚ। ਬੱਚੇ ਆਪਣੇ ਕੋਲ ਰੈਡੀ ਪਏ ਆ। ਆਹੀ ਬੱਚੇ ਵੱਡੇ ਹੋਈ ਜਾਂਦੇ ਬਾਈ, ਕੰਮ ਕੋਈ ਨਾ ਕੋਈ ਪੈ ਹੀ ਜਾਂਦਾ ਹਨਾ। ਤੇ ਕੋਈ ਚੱਕਰ ਨਹੀਂ, ਜਾਲ ਲਾ ਲੈਣਾ ਹੁਣ ਆਪਾਂ ਇੱਕ ਦੋ ਦਿਨ ਦੇ ਵਿੱਚ ਇਹ ਲੱਗ ਜਾਣੇ ਬੱਚੇ ਬਾਈ, ਕੋਈ ਚੱਕਰ ਨਹੀਂ ਹਨਾ, ਛੋਟੇ ਹੀ ਆ ਜੇ ਬੱਚੇ, ਏਡੇ ਵੱਡੇ ਨਹੀਂ ਹੋਏ, ਤੇ ਲਾ ਲਿਆਂਗੇ ਜਲਦੀ ਜਲਦੀ। ਚੈੱਕ ਕਰ ਲਓ। ਆਹ ਕਬੂਤਰੀ ਵੀ ਆਪਾਂ ਜੋੜੇ ਲਾਉਣੀ, ਜਿਹੜੀ ਆਪਣੀ ਬੜਲੇ ਵਾਲੀ ਕਬੂਤਰੀ ਸੀ ਹਨਾ, ਇਹ ਉਹਦੀ ਭੈਣ ਆ ਸਕੀ, ਮਤਲਬ ਮਾਵਾਂ ਚੇਂਜ ਆ, ਪਿਓ ਸੇਮ ਆ ਇਹਨਾਂ ਦੇ। ਇਹ ਵੀ ਜੋੜੇ ਲਾਉਣੀ ਆ ਕਬੂਤਰੀ ਆਪਾਂ। ਇਹ ਵੀ ਆਪਣੇ ਕੋਲ ਸਾਢੇ ਕੁ ਛੇ ਸੱਤ ਵਜੇ ਤੱਕ ਕਬੂਤਰੀ ਉੱਡੀ ਹੋਈ ਆ ਹਨਾ। ਤੇ ਉਹ ਡੰਡਿਆਂ ਵਾਲੀ ਦੀ ਭੈਣ ਆ ਜਿਹੜੀ, ਉਹ ਵੀ ਲਾਉਣੀ ਆ। ਤੇ ਜਿਹੜੇ ਰਸਤੇ ਬੱਚੇ ਆ, ਇਹ ਵੀ ਇਹਦੇ ਭਰਾ ਹਨਾ। ਇੱਕ ਬਾਈ ਦਾ ਫੋਨ ਵੀ ਆਇਆ ਸੀ ਤੇ ਕਮੈਂਟ ਵੀ ਹਨਾ ਆਉਂਦੇ ਆ ਇਸ ਚੀਜ਼ ਤੇ, ਬਾਈ ਆਪਾਂ ਮੀਰਾਬ ਵਾਲੇ ਜਾਂ Kabutar ਕਿੱਥੋਂ ਪਛਾਣੀਏ। ਬਾਈ ਦੇਖੋ, Kabutar ਉਹੀ ਪਛਾਣ ਹੋਣਾ ਜਿਹੜਾ ਤੁਹਾਨੂੰ ਬਾਈ ਸੌ ਪਰਸੈਂਟ ਤੁਹਾਨੂੰ ਕਹੂਗਾ ਵੀ ਯਾਰ ਆ ਬਾਈ ਕੋ ਪਏ ਆ ਤੇ ਆਪਾਂ ਨੂੰ ਬੱਚਾ ਯਕੀਨ ਤੇ ਦਿੱਤਾ ਹਨਾ, ਉਹਨੂੰ ਆਪਾਂ ਬਾਈ ਪਿਓਰ ਕਹਿ ਸਕਦੇ। ਪਰ ਜੇ ਕਹੀਏ ਬਾਈ ਵੀ ਉਦਾਂ ਹੀ Kabutar ਨੂੰ ਦੇਖ ਕੇ, ਹੁਣ ਬਾਈ Kabutar ਕਬੂਤਰਾਂ ਵਰਗੇ ਹੀ ਆ ਹਨਾ। ਕੋਈ ਬਾਈ ਕਹਿੰਦਾ ਯਾਰ ਕਿਸੇ ਦੇ ਟੱਕ ਹੁੰਦਾ ਬਾਈ, ਹੁਣ ਵੀਰਾਬ ਵਾਲੇ ਆ ਜਾਂ ਉਹਨਾਂ ਦੇ ਟੱਕ ਕੱਢਦੇ ਆ ਜਾਂ ਇੱਦਾਂ ਉੱਦਾਂ ਸੀਨਾ ਜਾਂ ਇੱਦਾਂ ਦੇ ਹੁੰਦੇ ਆ ਜਾਂ ਕੋਲਾਂ ਹੁੰਦੀਆਂ ਕਾਲੀਆਂ। ਬਾਈ ਇਹ ਯਾਰ ਹੁਣ ਚਿੱਟੇ Kabutar ਦਾ ਸੇਮ ਹਨਾ, ਇੱਥੇ ਉਹਦਾ ਭਰਾ ਬੈਠਾ ਹੋਣਾ ਬਾਈ Kabutar ਦਾ। ਇਹ ਤੁਸੀਂ ਆਹ ਬੱਚਾ ਹੀ ਲਾ, ਆਹ ਆਹ ਕਬੂਤਰੀ ਲਾ ਲਓ ਮੂਹਰੇ ਬੈਠੀ ਹੈ ਨਾ, ਇਹਦੇ ਨਾਲ ਦਾ ਹੀ ਸੇਮ ਉਹਦਾ ਭਰਾ ਆ, ਸ਼ਾਹ ਅੱਖਾਂ ਇੱਥੇ ਹੋਣਾ ਵਿੱਚ ਤੁਰਿਆ ਫਿਰਦਾ ਹਨਾ। ਤੇ ਆਹ ਥੱਲੇ ਬੈਠਾ। ਆਪਾਂ ਉਧਰ ਖੁੱਡੇ ਖੱਡੇ ਸਾਫ਼ ਵੀ ਕੀਤੇ ਸੀ ਤੇ ਫਿਰ ਗੰਦ ਗੁੰਦ ਫੇਰ ਪੈ ਗਿਆ ਹਨਾ ਉਧਰ, ਪਰਸੋਂ ਚੋਤ ਕੀਤੇ ਹਨਾ, ਤਿੰਨ ਚਾਰ ਦਿਨ ਹੀ ਹੋਏ ਆ। ਤੇ ਪਰ ਝਾੜੇ ਪਏ ਆ ਬਈ, ਝੜਨੇ ਹੀ ਆ, ਇਹ ਗੰਦ ਪੈਣਾ ਹੀ ਆ ਹਜੇ ਹਨਾ। ਤੇ ਹੁਣ ਉਹ ਕਾਲਾ ਇੱਕ, ਇੱਕ ਚਿੱਟਾ ਇੱਕ ਕਾਲਾ, ਲਾਲ ਚੀਨੇ ਮਾਂ ਪਿਓ ਆ, ਪਿਓਰ ਲਾਲ ਚੀਨੇ ਹਨਾ। ਉਹਨਾਂ ਨੇ ਇੱਕ ਸ਼ਾਹ ਕੱਢਤਾ ਤੇ ਬਾਈ ਇੱਕ ਏਦਾਂ, ਠੀਕ ਆ, ਆਹ ਟੀਰਾਂ ਵਾਲਾ ਲੋ ਜਿਹਦਾ ਟੱਕ ਤੁਸੀਂ ਕਹਿੰਦੇ ਆ ਹਨਾ। ਇਹ ਚ ਆਪਾਂ ਬਾਈ ਕੀ ਮਤਲਬ ਕੁਛ ਵੀ ਜੱਜਮੈਂਟ ਨਹੀਂ ਬਾਈ ਕਰ ਸਕਦੇ। ਇਹ ਵੀ ਉਸੇ ਜੋੜੇ ਦੀ ਪੱਠੀ ਹੈ, ਪਹਿਲੀ ਝੋਲੀ ਦੀ ਆ, ਤੇ ਉਹ ਦੂਜੀ ਦੀ ਇੱਕ ਸ਼ਾਹ ਅੱਖਾਂ ਕੱਢਿਆ ਹਨਾ। ਇੱਥੇ ਬੱਚਾ ਬੈਠਾ, ਉਹ ਥੱਲੇ ਜਿਹੜਾ ਬੈਠਾ। ਐਦਾਂ ਨਹੀਂ ਬਾਈ ਜੱਜਮੈਂਟ ਹੁੰਦੀ ਹੁੰਦੀ, ਐਵੇਂ ਐਵੇਂ ਫਰੋਡ ਚ ਨਾ ਫਸਿਆ ਕਰੋ ਬਾਈ। ਕੋਈ ਕਹਿ ਦੇਵੇ ਯਾਰ ਆ ਉਹਦੇ ਵਾਲਾ ਚੋਂ ਆ, ਜੇ ਲਾ ਲਿਆ ਤਾਂ ਬਾਈ ਧੰਨੇ ਵਾਲਾ ਜਾਂ ਬਾਈ ਜਿੰਨਾ ਕੋ ਪਏ ਆ, ਮੈਂ ਨਹੀਂ ਕਹਿੰਦਾ ਹੈ ਨਹੀਂ ਬਾਈ, ਪਿਓਰ ਪਏ ਆ Kabutar, ਠੀਕ ਆ। ਬਾਕੀ ਤੁਹਾਨੂੰ ਪਤਾ ਬਾਈ ਕੋਈ ਵੀ ਜਲਦੀ ਕਿਤੇ ਪਿਓਰ Kabutar ਦਿੰਦਾ ਨਹੀਂ ਹੁੰਦਾ ਹਨਾ। ਵੀ ਆਪ ਕਈ ਬਾਈ ਤਾਂ ਦੜਬੀ ਚੋਂ ਲਿਆ ਕੇ ਕਹਿਣਗੇ ਬਾਈ ਆ ਉਹਦੇ ਵਰਗਾ ਆ ਮੇਰਾ ਵਾਲਾ ਹੀ ਆ, ਉਹ ਨਾ ਹੀ ਪਾ ਲੈਂਦੇ, ਆਹ ਹਜ਼ਾਰ ਵਾਲਾ ਆ ਧੰਨੇ ਵਾਲਾ। ਐਦਾਂ ਨਹੀਂ ਬਾਈ ਹੁੰਦਾ, ਨਸਲਾਂ ਜਿੰਨਾ ਕੋ ਬਾਈ ਪਈਆਂ ਉਹਨਾਂ ਕੋ ਹੈਗੀਆਂ ਆ, ਇਹ ਨਹੀਂ ਮੈਂ ਕਹਿੰਦਾ ਹੈ ਹੀ ਨਹੀਂ ਹਨਾ। ਬਾਕੀ ਤੁਹਾਨੂੰ ਛੋਟ ਹੀ ਹੋਵੇ ਜਿਹਦੇ ਕੋਲ ਤੁਸੀਂ ਲੈ ਕੇ ਚੱਲੇ ਆ ਜੋੜਾ ਹਨਾ, ਵੀ ਸੌ ਪਰਸੈਂਟ ਬਾਈ ਨੇ ਆਪਾਂ ਨੂੰ ਵਧੀਆ ਦਿੱਤਾ, ਤੁਹਾਨੂੰ ਯਕੀਨ ਹੋਵੇ ਬੰਦਾ ਯਾਰ ਹਾਂ ਸਹੀ ਆ ਚੀਜ਼ ਉਹੀ ਆ ਹਨਾ, ਉਹਨੂੰ ਆਪਾਂ ਕਹਿ ਸਕਦੇ ਬਾਈ ਆ ਧੰਨੇ ਵਾਲਾ ਜਾਂ ਉਹਦੇ ਵਾਲਾ। ਜੇ ਆਪਾਂ ਕਹੋ ਵੀ ਇੱਦਾਂ ਦੜਬੀ ਚੋਂ ਲੈ ਕੇ ਜਾਂ ਕਿਤੋਂ ਲੈ ਕੇ ਉੱਦਾਂ ਹੀ ਅੰਦਾਜ਼ੇ ਲਾ ਲਾ ਕੇ ਕਹੀ ਜਾਈਏ ਵੀ ਆਹ ਉਹ ਆ ਤਾਂ ਉਹ ਆ, ਇਹ ਝੂਠ ਆ ਬਾਈ, ਇਹ ਕੋਈ ਸੱਚ ਨਹੀਂ ਹੈਗਾ।
ਇਹ ਵਹਿਮਾਂ ਭਰਮਾਂ ਤੋਂ ਬਾਈ ਦੂਰ ਹੀ ਰਿਹਾ ਕਰੋ ਹਨਾ। ਤੇ ਆਪਣੀ ਉਹ ਝਾਲਰਾਂ ਵਾਲੀ ਬੈਠੀ ਪਿੱਛੇ ਕਬੂਤਰੀ, ਉਹ ਉਹਦੇ ਇਹ ਸਾਰਿਆਂ ਨੇ ਦੇਖੀ ਹੋਣੀ ਉੜਦੀ ਹਨਾ। ਇਹ ਵੀ ਆਪਾਂ ਬਾਈ ਜੋੜੇ ਲਾਉਣੀ ਹੁਣ ਐਤਕੀ, ਜੋੜਾ ਲਾ ਦਿੰਨੇ ਇਹ ਵੀ। ਤੇ ਆਇਓ ਫਿਰ ਦੂਜੇ ਖੁੱਡੇ 'ਚ, ਇਹ ਆਪਣੇ ਬਾਈ ਡਾਵੇ ਦੂਜੇ ਵੱਡੇ Kabutar ਆ ਜੋੜਿਆਂ ਵਾਲੇ, ਠੀਕ ਆ। ਇੱਕ ਉਹ ਆਹ ਖੁੱਡਾ ਰੰਗ ਕਰਨ ਵਾਲਾ ਰਹਿੰਦਾ, ਇਹ ਵੀ ਕਰ ਦਾਂਗੇ ਇੱਕ ਦੋ ਦਿਨ ਦੇ ਵਿੱਚ ਵਿੱਚ ਹਨਾ। ਇੱਕ ਆਪਾਂ ਆਹ Kabutar ਜੋੜੇ ਲਾਉਣਾ ਬਾਈ, ਇੱਕ ਆ ਰੱਤਾ ਲਾਉਣਾ, ਇੱਕ ਆ ਲਾਲ ਚੀਨਾ, ਮਤਲਬ ਤਕਰੀਬਨ ਹੀ Kabutar ਸਾਰੇ ਬਾਈ ਜੋੜੇ ਲੱਗਣ ਵਾਲੇ ਆ। ਆ ਰੱਤਾ ਵੀ ਪਿਆ, ਆ ਮੂਹਰੇ ਬੈਠਾ ਪੱਠਾ ਇਹ ਵੀ ਪਿਆ। ਕਿੰਨੇ Kabutar ਆ ਬਾਈ ਜਿਹੜੇ ਜੋੜੇ ਲਾਉਣ ਵਾਲੇ ਆਪਣੇ ਕੋਲ ਪਏ ਆ। ਤੇ ਹੁਣ ਬਾਹਰ ਲਾ ਦਿਆਂਗੇ ਬਾਈ ਇੱਕ ਦੋ ਦਿਨ ਦੇ ਵਿੱਚ ਵਿੱਚ ਜੋੜੇ ਲਾ ਦੇਣੇ ਆਪਾਂ। ਆ ਬਾਈ ਰੰਗ ਪਿਆ ਆਪਣੇ ਕੋਲ ਕਾਲਾ ਹਨਾ, ਤੇ ਇਹ ਲਾਈਏ ਆਪਾਂ ਬਾਈ ਵਿੱਚ ਨਾ ਜਿਹੜੇ Kabutar ਕਈ ਬਾਈ ਦਸ ਪਰ ਸਾਫ਼ ਹੋਏ ਆ ਹਨਾ, ਤੇ ਵੱਡੇ Kabutar ਵੀ ਸੀ ਜਿਹੜੇ ਆਪਾਂ ਪਾਏ ਬਾਈ ਰਲੀ ਰੁਲੀ ਜਾਂਦੇ ਹਨਾ। ਮੈਂ ਹੁਣ ਵੀ ਬੜੇ ਗੌਰ ਨਾਲ ਪਛਾਣ ਕੇ ਗਿਆ ਤੇ ਰੰਗ ਲਾ ਦਈਏ ਇਹਨਾਂ ਦੇ ਨਿਸ਼ਾਨੀਆਂ, ਠੀਕ ਹੈ। ਜਿਹੜੇ ਵੀ Kabutar ਆ ਮਾੜਾ ਮਾੜਾ ਰੰਗ ਲਾ ਦਿੰਦੇ ਆਪਾਂ ਨੂੰ ਚੇਤਾ ਰਹੂਗਾ ਹਨਾ। ਉੱਦਾਂ ਲਿਖ ਵੀ ਲੈਂਦੇ ਕਾਪੀਆਂ ਤੇ। ਤੇ ਤਿੰਨ ਚਾਰ Kabutar ਜਿਹੜੇ ਆਪਾਂ ਐਤਕੀ ਪੱਠੇ ਉੱਤੇ ਪਾਏ ਸੀ ਨਾ, ਉਹਨਾਂ ਦਾ ਮੈਨੂੰ ਪਤਾ ਨਹੀਂ ਐਤਕੀ ਪੂਰੇ ਯਕੀਨ ਜਿਹੇ ਨਾਲ ਲਾਉਣ ਲੱਗਾ ਉੱਦਾਂ ਹੀ। ਆਹ ਬੱਗਾ ਸੀ Kabutar, ਕਾਲੀ ਪੂਛ ਕਰ ਗਿਆ ਪਿੱਛੋਂ, ਹੁਣ ਝੜ ਕੇ ਆ ਕੇ ਇਹਨਾਂ ਦੇ ਲਾ ਦਈਏ ਰੰਗ ਬਾਈ ਜਿਹੜੇ ਚਾਰ ਪੰਜ ਹੈਗੇ ਆ, ਨਹੀਂ ਤਾਂ ਮਿਕਸ ਹੋ ਜਾਣੇ। ਪਰ ਉਹਦਾ ਚਲੋ ਨਸਲ ਤੋਂ ਤਾਂ ਪਤਾ ਲੈਂਦਾ, ਹੁਣ ਵੀ ਮੈਨੂੰ ਇੱਦਾਂ ਹੀ ਪਛਾਣੇ ਹਨਾ, ਪਰ ਫੇਰ ਵੀ ਇਹਨਾਂ ਦੇ ਰੰਗ ਲਾ ਦਿੰਦੇ ਬਾਈ। ਰੰਗ ਰੁੰਗ ਲਾਤਾ ਕਬੂਤਰਾਂ ਦੇ ਦੋਨਾਂ ਤਿੰਨਾਂ ਦੇ ਹਨਾ, ਇੱਕ ਉਹ ਥੱਲੇ ਬੈਠਾ Kabutar ਉਹਦੇ ਵੀ ਲਾਤਾ। ਤੇ ਆਪਾਂ ਪਰ ਕੱਲ ਨੂੰ ਝਾੜੂ ਨਾਲ ਫੇਰ ਇਕੱਠੇ ਕਰ ਦਾਂਗੇ ਇੱਕ ਤੇ ਨਾਲੇ ਚ ਰੰਗ ਕਰ ਦਾਂਗੇ ਖੁੱਡੇ 'ਚ ਆਪਾਂ, ਸਾਫ ਸੁਥਰਾ ਜਿਹਾ ਹੋ ਜਾਊਗਾ। ਉਹ ਲਵੇੜ ਹੀ ਲਿਆ ਜਦ ਲਾਇਆ ਤਾਂ ਮਾੜਾ ਮਾੜਾ ਜਿਹਾ ਸੀ, ਉਹ ਵਿੱਚ ਵੜਿਆ ਨਾ ਕਦੀ ਫੜੇ ਫੁੜੇ ਬਹੁਤ ਘੱਟ ਆਏ ਵੱਡੇ Kabutar ਆਪਾਂ ਫੜੀ ਦੇ ਨਹੀਂ, ਉਹਦੇ ਕਰਕੇ ਦਾ ਡਰੇ ਡੁਰੇ ਬੜਾ ਇਹਨਾਂ ਨੇ ਤਾਂ ਲਵੇੜ ਲਿਆ ਆਪਣਾ ਆਪ ਹੀ। ਚਲੋ ਆਪਾਂ ਨਿਸ਼ਾਨੀ ਲਾਉਣੀ ਸੀ ਇੱਕ, ਕੋਈ ਗੱਲ ਨਹੀਂ, ਆਪਾਂ ਕਿਹੜਾ ਉਡਾਉਣੇ ਆ ਇਹ ਹਨਾ। ਜਿੱਦਾਂ ਦਾ ਵੀ ਲੱਗ ਗਿਆ ਮਾੜਾ ਮਾੜਾ ਇੱਕ ਹੱਥ ਨਾਲ ਉਦਾਂ ਹੀ ਲਾਤਾ ਹਨਾ।
ਫੇਰ ਦੁਬਾਰਾ ਤੋਂ ਇੱਕ ਵਾਰੀ ਹੁਣ ਉੱਪਰ ਰੰਗ ਰੁੰਗ ਲਾ ਆਇਆ, ਹੱਥ ਉੱਤੇ ਲਬੇੜ ਲਏ, ਠੀਕ ਆ। ਤੇ ਜਿਹਨਾਂ ਜਿਹਨਾਂ Kabutar ਦੀ ਬਾਈ ਪਛਾਣ ਨਹੀਂ ਆਉਂਦੀ ਵੀ, ਹੁਣ ਬੱਚੇ ਵੀ ਕਈ ਵਿੱਚ ਰਲ ਗਏ ਆ ਜਿਹਨਾਂ ਦੀ ਮੈਨੂੰ ਪਛਾਣ ਨਹੀਂ ਹੈਗੀ। ਪਹਿਲਾਂ ਹੋਰ ਤਰ੍ਹਾਂ ਦੇ ਸੀ ਇਹ ਬਾਈ, ਕੋਈ ਜੱਜਮੈਂਟ ਨਹੀਂ ਹੁੰਦੀ, Kabutar ਰੰਗ ਕਰ ਜਾਂਦੇ ਹੁੰਦੇ ਚੇਂਜ ਹਨਾ। ਹੋ ਤਾਂ ਜਾਊਗੀ ਬਾਈ ਪਰ ਟਾਈਮ ਲੱਗੂਗਾ। ਪੁਰਾਣੀਆਂ ਵੀਡੀਓ ਕੱਢ ਕੇ ਦੇਖੂੰਗਾ ਬੱਚਿਆਂ ਦੀਆਂ ਕਿੱਦਾਂ ਕਿੱਦਾਂ ਦੇ ਕੀ ਸੀ ਹਨਾ, ਉੱਥੋਂ ਮੈਂ ਹਿਸਾਬ ਤਾਂ ਆਪਾਂ ਨੂੰ ਲੱਗ ਜਾਣਾ। ਹੁਣ ਆਪਾਂ ਮੈਂ ਬਾਈ ਪਾਉਂਦਾ ਨਹੀਂ ਯਾਰ, ਮੈਂ ਨਾ ਹੱਕ 'ਚ ਨਹੀਂ ਆ ਠੱਲਾਂ ਠੁੱਲਾਂ ਦੇ ਪਾਉਣ ਦੇ ਵਿੱਚ, ਮੈਂ ਪਾਉਂਦਾ ਨਹੀਂ। ਪਰ ਹੁਣ ਮੈਨੂੰ ਲੱਗਦਾ ਬਾਈ ਜਿੱਦਾਂ Kabutar ਪਾਉਣੀ ਪਿਆ ਕਰਨੀ ਹੁਣ ਆਪਾਂ ਨੂੰ, ਜਿਹੜੇ ਨਾ ਆਪਾਂ ਇਸ ਹਿਸਾਬ ਨਾਲ ਲੋਕਾਂ ਵਾਲੀਆਂ ਲਿਆਉਂਦੇ, ਜਿਹੜੇ ਲੋਕ ਲੱਗਦੇ ਆ ਨਾ, ਲਾ ਵੀ ਦੋ ਤੇ ਜਦੋਂ ਉਡਾਉਣਾ Kabutar ਉਦੋਂ ਲਾ ਲਓ। ਆਪਾਂ ਪਹਿਲਾਂ ਪਾ ਦਿਆ ਕਰਾਂਗੇ, ਜਦੋਂ ਤੱਕ Kabutar ਅੱਖਾਂ ਮੂਹਰੇ ਘੁੰਮ ਜਾਏ ਬਾਈ ਉਹ ਤਾਂ ਫਿਰ ਸਾਰੀ ਜ਼ਿੰਦਗੀ ਨਹੀਂ ਭੁੱਲਦਾ, ਠੀਕ ਆ। ਜਦੋਂ ਬੱਚੇ ਹੁੰਦੇ ਝਾੜੇ ਝੂੜੇ ਪਏ ਆ, ਆਪਾਂ ਢਾਂਗੀ ਢੂੰਗੀ ਲਾ ਕੇ ਰੋਕ ਲਏ, ਉਦੋਂ ਬਾਅਦ ਸਿਆਪਾ ਪੈ ਜਾਂਦਾ ਕਈ ਵਾਰੀ ਹਨਾ। ਤੇ ਲਾ ਕੇ ਆਪਾਂ ਉੱਦਾਂ ਜਿਹੜੇ ਪਹਿਲਾਂ ਮੈਂ ਪਾਉਂਦਾ ਹੁੰਦਾ ਸੀ ਬਾਈ, ਬਾਅਦ ਚੋਂ ਨਾ ਇੱਕ ਦੋ ਵਾਰੀ ਆਪਣੇ ਉੜਦੇ ਬੱਚੇ ਦੇ ਪੈਰ ਦੇ ਵਿੱਚ ਨਾ ਛੋਟੀ ਠੱਲ ਜਿਹੜੀ ਆਪਾਂ ਪਾਈ ਦੀ ਆ ਨਾ, ਛੋਟੀ ਹੁੰਦੀ ਆ ਉਹ, ਉਹ ਹੀ ਬਾਈ ਪਤਾ ਨਹੀਂ ਕਿਹੜੇ ਹਿਸਾਬ ਨਾਲ ਪੈਰ 'ਚ ਫਸ ਗਈ ਬੱਚੇ ਦੇ ਉੜਦੇ ਦੇ। ਤੇ ਆਪਾਂ ਬੱਚਾ ਘਰੇ ਛੇ ਸੱਤ ਵਜੇ ਦਾ ਟਾਈਮ ਕਰਦਾ ਸੀ ਤੇ ਬੱਚਾ ਦੋ ਵਜੇ ਬਹਿ ਗਿਆ ਬਾਜੀ ਤੇ, ਠੀਕ ਆ। ਜਦੋਂ ਬੱਚਾ ਫੜਿਆ ਤੇ ਬਾਈ ਠੱਲ ਪੈਰ 'ਚ ਫਸੀ, ਤੰਗ ਹੋ ਕੇ ਮਤਲਬ ਬਹਿ ਗਿਆ ਉਹਦੀ ਲੱਤ ਤੋਂ ਹਨਾ, ਤੇ ਡਿੱਗਿਆ ਵੀ। ਆਪਾਂ ਕਿਹਾ ਪਤਾ ਨਹੀਂ ਕੀ ਚੱਕਰ ਪੈ ਗਿਆ। ਜਦੋਂ Kabutar ਬਾਈ ਫੜਿਆ ਉਹ ਬਾਅਦ ਚੋਂ ਤੇ ਉਦੋਂ ਪਤਾ ਲੱਗਾ। ਫਿਰ ਉਹਦਾ ਬਾਈ ਮੇਰਾ ਨਾ ਦਿਮਾਗ ਜਿਹਾ ਖਰਾਬ ਹੁੰਦਾ ਵੀ ਨਹੀਂ ਯਾਰ ਠੱਲ ਪਾਉਣੀ ਨਹੀਂ, ਪਤਾ ਨਹੀਂ ਹੁਣ ਉਹ ਖੁੱਲੀ ਪਈ ਤੇ ਕਿੱਦਾਂ ਵੀ ਲਾ ਲਓ ਕੋਈ ਸੀਨ ਬਣ ਗਿਆ ਹਨਾ। ਉਦੋਂ ਬਾਅਦ ਮੈਂ ਠੱਲਾਂ ਪਾਉਣੀਆਂ ਬੰਦ ਕਰਤੀਆਂ ਸੀ, ਪਰ ਆ ਪਿਛਲੇ ਦੋ ਕੁ ਸਾਲਾਂ ਤੋਂ ਹੀ ਬੰਦ ਕੀਤੀਆਂ ਹਨਾ।
ਪਰ ਐਤਕੀ ਮੈਨੂੰ ਹੁਣ ਥੋੜ੍ਹਾ ਜਿਹਾ ਤੰਗ ਹੋ ਗਿਆ ਮੈਂ, ਮੈਨੂੰ ਜਿਹੜੇ ਜਿਹੜੇ ਤਾਂ ਮੈਂ ਡੇਲੀ ਥੱਲੇ ਬੱਚੇ ਦੇਖਦਾ ਰਹਿੰਦਾ, ਉਹਨਾਂ ਦਾ ਤਾਂ ਮੈਨੂੰ ਸਾਰਿਆਂ ਦਾ ਪਤਾ ਬਈ, ਠੀਕ ਆ। ਰੰਗ ਵੀ ਚੇਂਜ ਕਰਕੇ ਮੈਂ ਅੱਖਾਂ ਪਛਾਣ ਕੇ ਮਤਲਬ ਬੰਦ ਕਰਕੇ ਪਛਾਣ ਲੈਂਦਾ ਵੀ ਆਹ Kabutar ਉਹੀ ਆ। ਜਿਹੜੇ ਉੱਤੇ ਸੀਗੇ ਉਹਨਾਂ 'ਚ ਐਤਕੀ ਪੰਗਾ ਪੈ ਗਿਆ। ਕਿਉਂ ਪੰਗਾ ਪਿਆ ਇਹ ਵੀ ਦੱਸ ਦਿੰਦਾ। ਇੱਕ ਤਾਂ ਉੱਥੇ ਹੈਗੇ ਥੋੜ੍ਹੇ ਜਿਹੇ Kabutar, ਜਿੱਦਾਂ ਹੋਊਗੇ ਪੱਚੀ ਤੀਹ ਬੱਚੇ, ਠੀਕ ਆ, ਮਾਦੀਆਂ ਪੱਚੀ ਤੀਹ ਹੋਣਗੇ, ਤੇ ਵਿੱਚੋਂ ਤਕਰੀਬਨ ਮੈਂ ਸਾਰੇ ਪਛਾਣ ਲਿਆ, ਪੰਜ ਚਾਰ ਬੱਚਿਆਂ ਦਾ ਫਰਕ ਪਿਆ, ਉਹ ਇੱਕੋ ਹੀ ਤਰ੍ਹਾਂ ਦੇ ਬਣ ਗਏ ਆ। ਹੁਣ ਮੈਂ ਇੱਕ ਬਾਈ ਨੂੰ ਉਹਦੇ ਨਾਲ ਦਾ ਇੱਕ ਬੱਚਾ ਦਿੱਤਾ ਸੀਗਾ, ਉਹਨੂੰ ਬਾਈ ਨੂੰ ਕਹਿੰਦਾ ਉਹਦੀ ਫੋਟੋ ਭੇਜ, ਸੇਮ ਡੂਟੋ ਕਾਪੀ ਸੀਗੇ, ਸੇਮ ਅੱਖਾਂ ਦੇ, ਸੇਮ ਸਾਰਾ ਕੁਛ ਹੀ ਹੈ ਨਾ। ਉਹ ਤੋਂ ਬੱਚੇ ਦਾ ਆਪਾਂ ਨੂੰ ਇੱਕ ਦਾ ਤਾਂ ਪਤਾ ਲੱਗ ਜੂ, ਤਿੰਨਾਂ ਦਾ ਰੌਲਾ ਰਹਿ ਜਾਣਾ। ਪਰ ਨਹੀਂ, ਹੁਣ ਕੋਈ ਗੱਲ ਨਹੀਂ ਬਈ, ਆਪਾਂ ਇਹ ਗਲਤੀ ਚਲੋ ਕਿਸ ਹਿਸਾਬ ਨਾਲ ਹੋ ਜਾਂਦੀ, ਆਪਾਂ ਲੋਕ ਵਾਲੀਆਂ ਲਿਆਉਂਦੇ ਪਲਾਸਟਿਕ ਦੀਆਂ ਠੱਲਾਂ, ਬਾਜੀ ਛੱਡਣ ਵੇਲੇ ਆਪਾਂ ਉਹ ਲਾ ਦਿਆ ਕਰਾਂਗੇ ਜਦੋਂ ਘਰੇ ਡਾਰਾਂ 'ਚ ਪਾਉਣੇ ਕਰਨੇ ਆ, ਐਦਾਂ ਬੱਚਿਆਂ ਦੇ ਪਾ ਦਿਆ ਕਰਾਂਗੇ, ਪਤਾ ਰਿਹਾ ਕਰੂਗਾ ਹਨਾ। ਵਧੀਆ 'ਚ ਲੈ ਲੈਂਦੇ ਆ, ਜਿਹੜੀਆਂ ਹੈਵੀ ਠੱਲਾਂ ਹੁੰਦੀਆਂ ਨਾ, ਇੱਕ ਟੁੱਟਦੀਆਂ ਨਹੀਂ ਹੈਗੀਆਂ ਲੋਕ ਵਾਲੀਆਂ, ਉਹ ਵਾਲੀਆਂ ਠੱਲਾਂ ਲੈ ਕੇ ਆਉਂਦੇ ਬਾਈ, ਉਹ ਪਾਵਾਂਗੇ ਆਪਾਂ ਸਾਰੇ ਕਬੂਤਰਾਂ ਨੂੰ, ਤੇ ਜਿੰਨੇ ਵੀ ਪੱਠੇ ਪੁੱਠੇ ਨਿਕਲਦੇ ਨਾ ਉਹ ਪਾ ਦਿਆ ਕਰਾਂਗੇ, ਜਿਹੜਾ ਉੱਤੋਂ ਫਿਰ ਆਪਾਂ ਨੂੰ ਭੁੱਲਿਆ ਨਹੀਂ ਕਰੂਗਾ ਹਨਾ। ਜ਼ਿਆਦਾ ਬਾਈ ਥੋੜ੍ਹੇ ਹੁਣ ਪੱਚੀ ਤੀਹ ਹੁਣ ਫੇਰ ਤਾਂ ਨਹੀਂ ਭੁੱਲਦੇ, ਹੁਣ ਬਾਈ ਦੋ ਢਾਈ ਸੌ ਕਬੂਤਰਾਂ 'ਚ ਤਾਂ ਭੁੱਲ ਹੀ ਜਾਂਦਾ ਹਨਾ। ਇਹ ਲਿਖਣਾ ਜ਼ਰੂਰੀ ਆ ਤੇ ਲਿਖਿਆ ਵੀ ਕਰਾਂਗੇ, ਇਹ ਗਲਤ ਗੱਲ ਆ ਤੇ ਇਹ ਨਹੀਂ ਕਰਨੀ ਚਾਹੀਦੀ ਸੀ ਆਪਾਂ ਨੂੰ। ਹੁਣ ਆਪ ਤੇ ਵੀ ਗੁੱਸਾ ਚੜ੍ਹਦਾ ਵੀ ਜਿਹੜੇ ਤਿੰਨ ਚਾਰ ਬੱਚੇ ਬਾਹਲੇ ਚੰਗੇ ਸੀ, ਉਹ ਇੱਕ ਇੱਕੋ ਹੀ ਤਰ੍ਹਾਂ ਦੇ ਆ, ਪਤਲੇ ਪਤਲੇ ਆ, ਖੱਟੀਆਂ ਅੱਖਾਂ ਦੇ, ਤਿੰਨੇ ਇੱਕੋ ਤਰ੍ਹਾਂ ਦੀਆਂ ਅੱਖਾਂ, ਮਾੜਾ ਮੋਟਾ ਫਰਕ ਹੁੰਦਾ ਮੈਂ ਅੱਖਾਂ ਅੱਖਾਂ ਤੋਂ ਪਛਾਣ ਕੇ ਨਸਲ ਪਛਾਣ ਲੈਣੀ ਸੀ ਹਨਾ। ਹੁਣ ਨਸਲ ਛਿੱਕੂ ਪਛਾਣੀ ਇੱਥੇ, ਉਹ ਅੱਖਾਂ ਹੀ ਇੱਕੋ ਜਿਹੀਆਂ, ਇੱਕੋ ਜਿਹੀ ਹਾਈਟ, ਇੱਕੋ ਜਿਹੇ ਪਰ ਉਹਨਾਂ ਦੇ, ਕੋਈ ਡਿਫਰੈਂਟ ਹੀ ਹੈ ਨਹੀਂ ਕੰਮ, ਠੀਕ ਆ। ਤਿੰਨ ਬੱਚਿਆਂ ਦੀਆਂ ਮੈਂ ਦਿਖਾ ਵੀ ਦਿੰਦਾ ਤੁਹਾਨੂੰ ਬਾਅਦ 'ਚ, ਉੱਦਾਂ ਮੈਂ ਵੀਡੀਓ 'ਚ ਪਹਿਲਾਂ ਦਿਖਾਇਆ, ਤੁਹਾਨੂੰ ਪਤਾ ਲੱਗ ਜਾਣਾ। ਤੇ ਇੱਕ ਦੋ ਤਾਂ ਮੈਂ ਫਟਾ ਹੀ ਰੰਗ ਲਾ ਤਾ ਨਾ, ਜਿੱਦਾਂ ਦਾ ਮੈਨੂੰ ਚੇਤਾ ਆਇਆ ਵੀ ਹਾਂ ਯਾਰ ਆਹ ਇੱਦਾਂ ਦੇ ਸੀ। ਇੱਕ ਮੋਜਰ ਬਣਿਆ ਬੱਚਾ, ਠੀਕ ਆ, ਇੱਕ ਉਹਦੀ ਨਹੀਂ ਸਮਝ ਆਉਂਦੀ ਪਈ, ਦੋ ਬੱਚੇ ਹੋਰ ਆ, ਤਿੰਨਾਂ ਦੀ ਆ, ਦੋ ਸੇਮ ਇੱਕੋ ਜਿਹੀ ਆ, ਇੱਕ ਹੋਰ ਹਿਸਾਬ ਦਾ ਨਾ, ਕਾਲ ਅੱਖੇ ਤਿੰਨ ਚਾਰ ਬਣ ਗਏ ਹਨਾ ਪਾਏ ਉਦੋਂ, ਕਿਉਂਕਿ ਅੱਖ ਜਿੱਦਾਂ ਛੋਟਾ ਬੱਚਾ ਹੁੰਦਾ ਏਡੀ ਅੱਖ ਸਾਫ਼ ਵੀ ਨਹੀਂ ਕੀਤੀ ਹੁੰਦੀ ਜਦੋਂ ਆਪਾਂ ਰੋਕ ਦਈਦਾ। ਪਹਿਲਾਂ ਤਾਂ ਮੈਂ ਜਾਲ ਲਾਉਂਦਾ ਹੁੰਦਾ ਸੀ, ਜਾਲ 'ਚ ਡੇਲੀ ਛੱਡੀ ਦੀ ਸੀ, ਆਪਾਂ ਕਦੀ ਭੁੱਲੇ ਨਹੀਂ ਸੀ। ਆ ਪਹਿਲਾ ਸੀਜ਼ਨ ਆ ਜਿੱਥੇ ਆਪਾਂ ਬੱਚੇ ਭੁੱਲੇ ਆ ਤਿੰਨ ਚਾਰ। ਚਲੋ ਕੋਈ ਨਹੀਂ, ਹੈਗੇ ਤਾਂ ਘਰ ਦੇ ਹੀ ਆ, ਘਰੇ ਹੀ ਆ, ਕੋਈ ਚੱਕਰ ਐਡਾ ਰੌਲਾ ਵੀ ਨਹੀਂ ਜੇ ਭੁੱਲ ਵੀ ਗਏ ਤਾਂ। ਤੇ ਆਜੋ ਬਾਬਿਓ ਕਰੀਏ ਕਮੈਂਟਾਂ ਦੇ ਜਵਾਬ ਦਈਏ। ਇੱਕ ਬਾਈ ਦਾ ਕਮੈਂਟ ਆਇਆ ਸੀ ਬਾਈ ਵੇਸਣ ਕਿੰਨਾ ਲੈਣਾ ਜਿਹੜੀ ਆਪਾਂ ਅੰਡੇ ਦੀ, ਬਾਈ ਇੱਕ ਕੋਲੀ ਵੇਸਣ ਦੀ, ਅੱਧੀ ਕੋਲੀ ਹਲਦੀ, ਐਦਾਂ ਦੱਸੀ ਸੀ, ਠੀਕ ਆ। ਇੱਕ ਕੋਲੀ ਵੇਸਣ ਦੀ ਲੈ ਲਿਓ, ਅੱਧੀ ਕੋਲੀ ਹਲਦੀ ਦੀ ਲੈ ਲਿਓ ਹਨਾ। ਤੇ ਬਾਕੀ ਮੈਂ ਦੱਸੀ ਹੋਈ ਦਵਾਈ ਸਾਰੀ ਉਹਨਾਂ ਨੂੰ ਉਹਦੇ ਵਿੱਚ ਹਨਾ, ਉੱਦਾਂ ਹੀ ਤੁਸੀਂ ਬਣਾ ਲਿਓ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਇਹ ਜਿਹੜੀ ਹਾਈਟੈਕ ਆ ਉਹ ਭਰੇ ਢਿੱਡ ਭਰੇ ਕਬੂਤਰਾਂ ਨੂੰ ਵੀ ਲਾ ਸਕਦੇ ਆ ਜਾਂ ਖਾਲੀ? ਬਾਈ ਜਿਹੜੀ ਕੋਈ ਵੀ ਮਲੱਪਾਂ ਦੀ ਮੈਡੀਸਨ ਆ ਖਾਲੀ ਪੇਟ ਹੀ ਲੱਗਦੀ ਆ, ਜੇ ਪੇਟ ਭਰਿਆ ਹੋਵੇ ਬਾਈ ਮਲੱਪ ਨਹੀਂ ਨਿਕਲਦੇ ਫਿਰ, ਠੀਕ ਆ, ਫਿਰ ਤਾਂ Kabutar ਗਲਿਛੂਗਾ ਹੀ, ਉਲਟੀਆਂ ਹੀ ਮਾਰੂ, ਠੀਕ ਆ, ਬਿਮਾਰ ਹੋ ਜਾਊਗਾ Kabutar. ਖਾਲੀ ਪੇਟ ਹੀ ਸਵੇਰ ਨੂੰ ਲੱਗਦੀ ਹੁੰਦੀ ਹਾਈਟੈਕ, ਜਿੱਦਾਂ ਆਪਾਂ ਦੱਸੀ ਪੁਰਾਣੀ ਵੀਡੀਓ ਦੇ ਵਿੱਚ ਉੱਦਾਂ ਹੀ ਕਰ ਲਿਓ, ਠੀਕ ਆ। ਵੀਹ ਐਮ ਐਲ ਪਾਣੀ 'ਚ ਇੱਕ ਐਮ ਐਲ ਤੁਸੀਂ ਹਾਈਟੈਕ ਪਾ ਲਿਓ, ਛੋਲੇ ਦੇ ਦਾਣੇ ਬਰਾਬਰ ਤੁਸੀਂ ਗੁੜ ਪਾ ਲਿਓ, ਬਸ ਇੰਨਾ ਕੁ ਫੰਡਾ, ਹੋਰ ਕੋਈ ਨਹੀਂ ਆ। ਖਾਲੀ ਪੇਟ ਲਾ ਦਿਓ, ਵੀਹ ਐਮ ਐਲ ਉਹੀ ਜਿਹੜਾ ਪਾਣੀ ਬਣਾਇਆ ਤੇ ਇੱਕ ਐਮ ਐਲ ਜਿਹੜੀ ਹਾਈਟੈਕ ਆ, ਜਦੋਂ ਉਹ ਖਿੱਚ ਗਿਆ ਉਸ ਤੋਂ ਬਾਅਦ ਦਸ ਐਮ ਐਲ ਸਾਦਾ ਪਾਣੀ ਦੇ ਕੇ ਤੇ Kabutar ਨੂੰ ਦੋ ਕੁ ਬੂੰਦਾਂ ਤਿੰਨ ਬੂੰਦਾਂ ਤੁਸੀਂ ਪਾਵਰ ਜੈਲ ਦੀਆਂ ਦੇ ਦਿਓ, ਜਿਹੜੀ ਨਵੀਂ ਪਾਵਰ ਜੈਲ ਆਈ ਆ, ਠੀਕ ਆ।
ਉਹ ਜਦੋਂ ਪਾਣੀ ਵਾਲੀਆਂ ਬਿੱਠਾਂ ਮਾਰਦੇ ਹੁੰਦੇ ਨਾ, ਉਹਨਾਂ ਫਿਰ ਸੈੱਟ ਹੋ ਜਾਊਗਾ। ਨਹੀਂ ਤਾਂ Kabutar ਪਾਣੀ ਵਾਲੀਆਂ ਬਿੱਠਾਂ ਮਾਰਦਾ ਮਾਰਦਾ ਦਿਨਾਂ ਦੇ ਵਿੱਚ ਮਲੱਪਾਂ ਵਾਲੀ ਹੈਗਾ ਦਾ ਨੁਕਸਾਨ ਹੀ ਆ। ਦਿਨਾਂ ਦੇ ਵਿੱਚ Kabutar ਜਦੋਂ ਮਲੱਪਾਂ ਦੀ ਲਾ ਦਈਏ ਲਾਉਂਦਾ ਤੇ ਉਹ ਵੀ ਲੂਜ ਮੋਸ਼ਨ ਹੀ ਆ ਨਾ, ਲੂਜ ਮੋਸ਼ਨ ਲਾ ਕੇ ਪਤਲੀਆਂ ਬਿੱਠਾਂ ਮਾਰ ਕੇ ਤੇ ਪਾਣੀ ਨਿਕਲ ਜਾਂਦਾ ਬਾਹਰ ਮਲੱਪ ਉਹਨੂੰ ਸਾਰੇ ਹੀ। ਤੇ ਉਹਨੂੰ ਰੋਕਣ ਵਾਸਤੇ ਇਹਦਾ ਇਨਫੈਕਸ਼ਨ ਫਿਰ ਉਹ ਵੱਧ ਹੀ ਜਾਂਦੀ ਹੁੰਦੀ ਕਈ ਵੇਲੇ ਤਾਂ। ਕਈ Kabutar ਦਾ ਹਾਜ਼ਮਾ ਸਹੀ ਹੁੰਦਾ, ਸੈੱਟ ਕਰ ਲੈਂਦੇ, ਕਈ Kabutar ਬਾਈ ਢਿੱਲੇ ਹੋ ਜਾਂਦੇ ਆ। ਪਾਵਰ ਜੈਲ ਦੀਆਂ ਬੂੰਦਾਂ ਨਾ ਦੋ ਕੁ ਦਿਨ, ਤਿੰਨ ਦਿਨ, ਦੋ ਦੋ ਬੂੰਦਾਂ ਜਾਂ ਤਿੰਨ ਤਿੰਨ ਬੂੰਦਾਂ ਦੇ ਦਿਆ ਕਰੋ, ਕੋਈ ਚੱਕਰ ਨਹੀਂ। ਤੇ ਜਿਹੜੇ ਵੀ ਵੀਰਾਂ ਦੇ ਬਾਈ ਕਮੈਂਟ ਆਉਂਦੇ ਹੁੰਦੇ, ਮੈਂ ਸਾਰਿਆਂ ਦਾ ਤਕਰੀਬਨ ਹੀ ਬਾਈ ਹਨਾ ਜਵਾਬ ਦਈਦਾ। ਹੁਣ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਨਵੇਂ ਕਬੂਤਰਬਾਜ਼ਾਂ ਦੀਆਂ ਹੀ ਇੰਟਰਵਿਊ ਕਰਿਓ ਵੀ ਜਿਹੜੇ ਬਾਜ਼ੀਆਂ ਜਿੱਤੇ। ਬਾਈ ਆਪਾਂ ਨੂੰ, ਮੈਂ ਤੁਹਾਨੂੰ ਪਹਿਲਾਂ ਵੀ ਇਹੀ ਕਹਿੰਦਾ ਨਾ, ਆਪਾਂ ਨੂੰ ਜਿੱਤੇ ਹਰੇ ਦੀ ਕੋਈ ਮਦਦ ਕੋਈ ਵੀ ਲੋੜ ਇੱਦਾਂ ਦੀ ਆਪਾਂ ਨੂੰ ਹੈ ਨਹੀਂ, ਮਾਇਨੇ ਨਹੀਂ ਰੱਖਦਾ ਕਿ ਜਿੱਤੇ ਹਰੇ। ਵੀਰੇ ਹਾਰ ਜਿੱਤ ਕਿਸਮਤ ਦੀ, ਕਰਮਾਂ ਦੀ ਆ, ਠੀਕ ਆ। ਆਪਾਂ ਨੂੰ ਇਹ ਆ ਜੇ ਮੈਂ ਕਿਸੇ ਤੇ ਬਾਈ ਆਪ ਦਾ ਅੱਧਾ ਘੰਟਾ ਖਰਾਬ ਕਰਨਾ ਜਾਂ ਉਹ ਬਾਈ ਦਾ ਜਾ ਕੇ ਅੱਧਾ ਘੰਟਾ ਘੰਟਾ ਖਰਾਬ ਕਰਨਾ, ਠੀਕ ਆ, ਜਾਂ ਤੁਸੀਂ ਦੇਖਣਾ ਸਾਰਿਆਂ ਨੇ ਅੱਧਾ ਘੰਟਾ ਵੀਡੀਓ ਨੂੰ ਦੇਖਣਾ, ਤੁਹਾਡਾ ਟਾਈਮ ਵੀ ਖਰਾਬ ਹੋਣਾ, ਵੀ ਤੁਹਾਨੂੰ ਕੋਈ ਫਾਇਦਾ ਤਾਂ ਮਿਲੇ ਬਾਈ, ਕੋਈ ਦੱਸਣ ਵਾਲਾ ਹੋਵੇ, ਗੁਣ ਦੱਸਣ ਵਾਲਾ ਹੋਵੇ, ਵੀ ਜਿਹਦੇ ਵਿੱਚ ਆਪਾਂ ਗੱਲਾਂ ਖੁੱਲ੍ਹ ਕੇ ਕਰੀਏ ਬਾਈ। ਕੋਈ ਜਿੱਦਾਂ ਆਪਾਂ ਗੇਮ ਦੱਸੀ ਦੀ ਨਾ ਖੁੱਲ੍ਹ ਕੇ, ਐਦਾਂ ਹੋਵੇ ਬਾਈ ਕਹੇ ਯਾਰ ਆਪਾਂ ਦੱਸਾਂਗੇ। ਇਹ ਨਹੀਂ ਮੈਂ ਕਹਿੰਦਾ ਕਿ ਆਪਦਾ ਪਾਣੀ ਦੱਸ ਦੇਵੇ ਆਪਦੇ Kabutar, ਹਾਂ ਢਿੱਲਾ ਮੱਠਾ ਹੋ ਗਿਆ ਜਾਂ ਆਂਡੇ ਉਂਡਿਆਂ ਤੋਂ ਬੰਦ, ਇੱਦਾਂ ਦੀਆਂ ਗੱਲਾਂ ਹੀ ਸ਼ੇਅਰ ਕਰਨੀਆਂ ਬਾਈ, ਠੀਕ ਆ। ਉਹਦੇ ਨਾਲ ਇਹ ਹੁੰਦਾ ਬਾਈ ਜਿਹਦੇ ਵੀ ਅੱਧਾ ਘੰਟਾ ਲਾ ਕੇ ਵੀਡੀਓ ਦੇਖੀ ਆ, ਉਹਦੇ ਪੈਸੇ ਵਸੂਲ ਹੁੰਦੇ ਆ ਵੀ ਹਾਂ ਯਾਰ ਬਾਈ ਆਪਾਂ ਨੂੰ ਕੁਝ ਸਿੱਖਣ ਨੂੰ ਤਾਂ ਮਿਲਿਆ ਨਾ। ਹੁਣ ਜੇ ਤੁਸੀਂ ਮੇਰੀਆਂ ਵੀਡੀਓ ਦੇ ਦੇ ਬਾਈ ਇੰਨਾ ਪਿਆਰ ਦਿੰਦੇ ਆ, ਜੇ ਤੁਹਾਨੂੰ ਕੁਝ ਮਿਲਦਾ ਇਹ ਚੋਂ ਸਿੱਖਣ ਨੂੰ ਤਾਂ ਹੀ ਤੁਸੀਂ ਇੰਨਾ ਪਿਆਰ ਦਿੰਦੇ ਬਾਈ, ਹਨਾ। ਜੇ ਮੈਂ ਵੀ ਬਾਈ ਉੱਦਾਂ ਹੀ ਬਸ ਲੋਕਾਂ ਵਾਂਗੂ ਇੱਦਾਂ ਕੈਮਰਾ ਚੱਕ ਕੇ ਵੀਡੀਓ ਬਣਾ ਕੇ ਤੇ ਕੁਝ ਵਿੱਚ ਗੱਲਾਂ ਬਾਤਾਂ ਨਾ ਕਰੀਏ ਤੇ ਬਾਈ ਉਹ ਵੀ ਵੀਡੀਓ ਕਾਹਦੀ ਆ, ਹਨਾ। ਫਿਰ ਟਾਈਮ ਖਰਾਬ ਕੀਤੇ ਦਾ ਵੀ ਕੋਈ ਫਾਇਦਾ ਨਹੀਂ। ਜਾਨਵਰ ਤਾਂ ਤੁਹਾਡੇ ਘਰੇ ਵੀ ਆ, ਤੁਸੀਂ ਵੀ ਦੇਖ ਹੀ ਲੈਣੇ ਉਹ ਜਾਨਵਰ, ਹਨਾ। ਇਸ ਕਰਕੇ ਮੈਂ ਬਾਈ ਨੁਕਤਿਆਂ 'ਤੇ ਜ਼ਿਆਦਾ ਬੋਲਦਾ ਹੁੰਦਾ ਤੇ ਵੀਡੀਓ ਮੈਂ ਕਬੂਤਰਾਂ ਕਬੂਤਰ ਤੇ ਘੱਟ ਹੀ ਬਣਾਉਂਦਾ। ਚਲੋ ਜਦੋਂ ਤਾਂ ਆਪਾਂ ਬਾਜ਼ੀਆਂ ਛੱਡੀ ਦੀਆਂ ਬਾਈ, ਉਦੋਂ ਤਾਂ ਤੁਹਾਨੂੰ ਪਤਾ ਸਾਰੀ ਕਬੂਤਰਾਂ ਤੇ ਵੀਡੀਓ ਆਉਂਦੀ ਹੁੰਦੀ, ਕਿੱਦਾਂ ਸਾਂਭਣੇ ਕਿੱਦਾਂ ਨਹੀਂ, ਕੀ ਕਰਨਾ ਕਿੱਦਾਂ ਨਹੀਂ, ਹਨਾ, ਉਹ ਚੀਜ਼ ਹੀ ਕਰਨੀ ਹੁੰਦੀ ਆਪਾਂ। ਬਸ ਹੋਰ ਥੋੜ੍ਹੇ ਦਿਨਾਂ ਬਾਈ ਫੇਰ ਚੱਲ ਪੈਣਾ। ਹੁਣ ਢਾਂਗੀ ਢੂੰਗੀ ਬੱਚੇ ਲਾਉਂਦੇ ਆ, ਬੱਚੇ ਕਢਾਉਂਦੇ ਆ, ਬੱਚੇ ਉਡਾਇਆ ਕਰਾਂਗੇ, ਫੇਰ ਉਹੀ ਕੰਮ ਹਨਾ ਚੱਲ ਪੈਣਾ। ਫੇਰ Kabutar ਤੁਹਾਨੂੰ ਫੇਰ ਪ੍ਰੋਪਰ ਦਿਖਦੇ ਰਿਹਾ ਕਰਨੇ ਤੇ ਡੇਲੀ ਦਿਖਾਇਆ ਵੀ ਕਰਾਂਗੇ। ਜਾਲ ਕੱਲ੍ਹ ਨੂੰ ਲਾ ਦੇਣਾ ਮੈਂ, ਰੰਗ ਰੁੰਗ ਹੋ ਗਿਆ ਹੁਣ, ਠੀਕ ਆ, ਵਿਹਲਾ ਹੀ ਆ। ਕੱਲ੍ਹ ਨੂੰ ਮੈਂ ਕਿ ਜਾਣਾ ਨਹੀਂ ਕਿਸੇ ਪਾਸੇ, ਕੱਲ੍ਹ ਨੂੰ ਜਾਲ ਲਾਉਣਾ ਪਹਿਲਾਂ ਤਾਂ, ਠੀਕ ਆ। ਜਾਲ ਲਾ ਕੇ ਫੇਰ ਕੱਲ੍ਹ ਨੂੰ ਬੱਚੇ ਲਾਈਏ।
ਲਓ ਬਾਬਿਓ, ਆਹ ਕਬੂਤਰੀਆਂ ਦਾ ਬੂਹਾ ਖੋਲਦੀ ਆ ਘੜੀ ਫਿਰ ਫੁਰ ਲੈਣ ਬਾਹਰ ਹਨਾ, ਤੇ ਇਹ ਵੀ ਕੱਲ ਨੂੰ ਸਾਫ਼ ਕਰਾਂਗੇ। ਅੱਜ ਉੱਧਰ ਹੀ ਸਾਰੀ ਦਿਹਾੜੀ ਲੰਘ ਗਈ, ਬਿਸਕੁਟਾਂ ਨਹੀਂ ਲੈ ਲਿਆ ਹਨਾ, ਪੰਗਾ ਚੰਗਾ ਲਿਆ ਵੀ ਘਰ ਦੇ ਬਿਸਕੁਟ ਬਣਾਉਂਦੇ ਆ, ਚੰਗਾ ਪੰਗਾ ਲੈ ਕੇ ਤੇ ਬਸ ਬਿਸਕੁਟਾਂ ਨੇ ਬਿਠਾਈ ਰੱਖਿਆ ਸਾਰੀ ਦਿਹਾੜੀ ਉੱਥੇ ਹਨਾ। ਆਹ ਚਿੜੀਆਂ ਚੁੜੀਆਂ ਬਾਈ, ਠੀਕ ਆ। ਤੇ ਬੱਚੇ ਦੇਖੀਏ ਨਾਲ ਤੁਹਾਨੂੰ ਦਿਖਾਈਏ ਕਿੱਡੇ ਕੁ ਹੋਏ ਬੱਚੇ ਆਪਣੇ। ਤੇ ਉਹ ਆਂਡਾ ਖਰਾਬ ਜਿਹੜਾ ਚੱਕ ਕੇ ਸਿੱਟੀਏ, ਠੀਕ ਆ। ਤੇ ਉਹ ਦੋਨੋਂ ਆਂਡਿਆਂ ਦੇ ਵਿੱਚ ਟਰੇ ਤੇ ਥੱਲੇ ਟਰੇ ਦੇ ਵਿੱਚ ਮਿੱਟੀ ਰੱਖ ਕੇ ਪਾਈਏ ਹਨਾ, ਵੀ ਆਂਡੇ ਨਾ ਕਿਤੇ ਖਰਾਬ ਕਰ ਜਾਣ। ਉਹ ਫੇਰ ਕਬੂਤਰੀ ਦੋ ਆਂਡੇ ਧਰੀ ਫਿਰਦੀ ਤੇ ਇਹਦਾ ਪੱਠਾ, ਇਹਨਾਂ ਨੇ ਮੈਨੂੰ ਲੱਗਦਾ ਨਹੀਂ ਸਫਾਈ ਕਰਨ ਦੇਣੀ ਮੈਨੂੰ ਬਾਈ, ਠੀਕ ਆ। ਕੱਲ ਨੂੰ ਦੇਖਦੇ ਆ, ਨਾ ਹੋਇਆ ਤਾਂ ਆਂਡੇ ਫਿਰ ਛੱਡਣੇ ਹੋਊ ਛੱਡ ਦੂਗੇ ਤੇ ਕਿੱਦਾਂ ਵੀ ਹਨਾ। ਇੱਕ ਵਾਰੀ ਸਫਾਈ ਤਾਂ ਕਰਨੀ ਬਾਈ, ਇਹਨਾਂ ਦੇ ਗੰਦਾ ਜਿਹਾ ਲੱਗਦਾ ਇੱਦਾਂ ਹਨਾ। ਤੇ ਉਹ ਵੀ ਦੋਨੇ ਬੱਚੇ ਵੱਡੇ ਹੋ ਗਏ ਆ, ਠੀਕ ਆ, ਉਸੇ ਕਬੂਤਰੀ ਦੇ ਆ ਰੱਤੀ ਦੇ। ਤੇ ਮੈਨੂੰ ਇੱਕ ਗੜਬੜ ਜੀ ਦੀਦੀ, ਕੋਈ Kabutar ਉਹਨਾਂ ਦੇ ਬਾਈ ਬੱਚੇ ਦੇ ਪਰ ਖਾਂਦਾ, ਜ਼ਿਆਦਾ ਵੱਡਾ ਬੱਚਾ ਖਾਂਦਾ। ਮੈਂ ਦੇਖਦਾ ਇੱਕ ਮਿੰਟ, ਇਹੀ ਚੱਕਰ ਆ ਨਾ, ਮੈਨੂੰ ਦੇਖ ਲਾਂਗੇ
ਠੀਕ ਹੈ ਨਾ ਬਾਈ। ਤੁਹਾਡੇ ਵੀ ਹਨਾ ਕੋਈ ਪ੍ਰੋਬਲਮ ਆ ਜਾਂਦੀ ਹੋਣੀ ਆ ਵੀ ਬੱਚਿਆਂ ਦੇ ਪਰ ਨਹੀਂ ਆਉਂਦੇ, ਖਰੇ ਕੀ ਚੱਕਰ ਆ ਬਾਈ। ਇਦਾਂ ਇਹ Kabutar ਪਰ ਖਾਂਦੇ ਹੁੰਦੇ ਬਾਈ। ਆ ਦੇਖੋ
ਕਿਸੇ ਨਾ ਕਿਸੇ ਜਾਨਵਰ 'ਚ ਕੈਲਸ਼ੀਅਮ ਦੀ ਘਾਟ ਆ, ਜਾਂ ਤਾਂ ਇਹ ਬੱਚਾ ਹੀ ਬਾਈ ਮਾਰਦਾ ਰਿਹਾ, ਠੀਕ ਆ। ਜਿਹੜਾ ਵੱਡਾ ਬੱਚਾ ਸੀ ਦੂਜੇ ਜੋੜੇ ਦਾ ਇਹਨਾਂ 'ਚ ਜਾਂਦਾ ਸੀ ਨਾ, ਖਾਨਾ ਖੁੱਲ੍ਹਾ ਸੀ, ਤੇ ਉਹਦੇ ਕਰਕੇ ਚੱਕਰ ਪਿਆ ਬਾਈ, ਠੀਕ ਆ। ਮੈਂ ਤਾਂ ਇਕੱਲੇ ਇਕੱਲੇ ਨੂੰ ਦਿੱਤਾ ਸੀ ਖਾਨਾ, ਇਹਨਾਂ ਨੇ ਵੀ ਇੱਕ ਇੱਕ ਖਾਨੇ 'ਚ ਇੱਕ ਡੋਲੀ 'ਚ ਹੀ ਲਾ ਲਏ ਦੋਨਾਂ ਨੇ ਆਂਡੇ ਹਨਾ, ਦੋਨੋਂ ਵਾਰੀ ਬੱਚੇ। ਤੇ ਆਹ ਦੇਖੋ ਕਿੱਦਾਂ ਪਰ ਖਾ ਗਿਆ ਇਹਦੇ, ਸਹੀ ਆ। ਚਲੋ ਇਹਨੂੰ ਮੈਂ ਕਰਦਾ, ਇਹਨੂੰ ਮੈਂ ਜਿਹੜੀ ਦਵਾਈ ਲੱਗਣੀ ਇਹਨੂੰ ਲਾ ਦਿਆਂਗੇ, ਉਹ ਵੀ ਤੁਹਾਨੂੰ ਦੱਸ ਦਾਂਗੇ ਕੀ ਦੇਣਾ ਹਨਾ ਆਪਾਂ ਇਹਨਾਂ ਤੋਂ। ਇਹਨੂੰ ਜਿਹੜੀ ਨਿਊਰੋਬਿਨ ਫੋਰਡ ਹੁੰਦੀ ਬਾਈ, ਉਹ ਗੋਲੀ ਦੇਵਾਂਗੇ ਪੰਜ ਚਾਰ ਦਿਨ ਹਨਾ, ਜਿਹੜੀ ਕਮਜ਼ੋਰੀ ਆਊਗੀ ਜਿੱਦਾਂ ਮਾਰਿਆ ਮੂਰਿਆ ਉਹ ਸੈੱਟ ਹੋ ਜੂ ਇਹਦੇ ਨਾਲ। ਹੋਰ ਕੁਛ ਨਹੀਂ ਦੇਣਾ, ਬਸ ਨਿਊਰੋਬਿਨ ਦੀ ਫੋਰਡ ਜਿਹੜੀ ਹੁੰਦੀ ਆ ਗੋਲੀ ਉਹੀ ਦੇਵਾਂਗੇ, ਨਿਊਰੋਬਿਨ ਫੋਰਡ। ਆ ਸਾਰੇ ਬੱਚੇ ਦੇ ਪਰ ਖਾਦੇ ਹੋਏ ਬਾਈ, ਦੂਜੇ ਦੇ ਵੀ ਖਾਦੇ ਹੋਏ ਆ ਤੇ ਇਹਦੇ ਵੀ ਖਾਦੇ ਹੋਏ ਆ।
ਤੇ ਠੀਕ ਆ ਬਾਬੇ, ਉਹ ਮੈਂ ਜਿੱਦਾਂ ਤੁਹਾਨੂੰ ਦੱਸਿਆ ਇਹ ਬਾਈ ਕੈਲਸ਼ੀਅਮ ਦੀ ਕਮੀ ਆਉਣ ਕਰਕੇ ਨਾ ਕਈ ਕਬੂਤਰੀਆਂ ਮਲਟੀਵਿਟਾਮਿਨ ਜਾਂ ਕੈਲਸ਼ੀਅਮ ਦੀ ਕੋਈ ਵੀ ਇੱਦਾਂ ਦੀ ਕਮੀ ਆਉਂਦੀ ਆ, ਉਹਦੇ ਕਰਕੇ ਬਾਈ ਪਰ ਪੁਰ ਖਾਣ ਲੱਗ ਪੈਂਦੀਆਂ। ਉਹ ਮੈਂ ਦੇਖਦਾ ਹਨਾ, ਹੁਣ ਗੌਰ ਨਾਲ ਦੇਖਣਾ ਪੈਣਾ ਵੀ ਜਾਂ ਬੱਚਾ ਹੀ ਖਾਂਦਾ, ਜੇ ਤਾਂ ਹੁਣ ਨਾ ਉਹਨਾਂ ਦੀ ਚੁੰਝ ਚੁੰਝ ਵੱਜੀ ਹੋਈ, ਇੱਕ ਦੋ ਦਿਨ 'ਚ ਪਤਾ ਲੱਗ ਜੂਗਾ, ਫੇਰ ਤਾਂ ਸਮਝ ਲਓ ਬੱਚਾ ਹੀ ਖਾਂਦਾ ਸੀ ਹਨਾ। ਉਹ ਮੈਂ ਵਿੱਚ ਜਾਲੀ ਲਾਤੀ, ਉਹਨਾਂ ਨੂੰ ਸੈਪਰੇਟ ਕਰਤਾ, ਉਹ ਹੁਣ ਉੱਧਰ ਨਹੀਂ ਜਾ ਸਕਦਾ। ਮੈਂ ਤਾਂ ਉੱਧਰ ਲਾਉਂਦਾ ਲਾਉਂਦਾ ਰਹਿ ਗਿਆ, ਮੈਂ ਕਿਹਾ ਵਧੀਆ ਪਲਣ ਦੇ, ਇੱਕੋ ਜਿਹੇ ਹੀ ਤਿੰਨੇ ਵੱਡੇ ਵੱਡੇ ਹੋਣ ਦੇ ਸੀ ਉਹ ਵੀ ਹਨਾ, ਵੱਡੇ ਵਾਂਗੂ ਹੀ। ਮੈਂ ਕਿਹਾ ਚੱਲ ਖਰੇ ਚਾਰਾ ਹੀ ਦੇਈ ਦੂਈ ਜਾਂਦੇ ਦਾਣਾ ਨਾ, ਵਧੀਆ ਪਲ ਜਾਣਗੇ ਬੱਚੇ। ਪਰ ਬਾਈ ਉਹ ਕਿਤੇ ਨਾ ਕਿਤੇ ਉਹ ਨੁਕਸਾਨ ਕਰਤਾ। ਹੁਣ ਪਤਾ ਨਹੀਂ ਕਿਹੜਾ ਵੀ ਉਹ 'ਚੋਂ ਕਿਹੜਾ Kabutar ਜਾਂ ਕਿਹੜੀ ਕਬੂਤਰੀ ਉਹਨਾਂ ਦੇ ਪਰ ਖਾਂਦੇ ਸੀ, ਉਹ ਪਤਾ ਲੱਗ ਜੂ ਆਪਾਂ ਨੂੰ। ਇਹ ਕੋਈ ਬਿਮਾਰੀ ਨਹੀਂ ਹੁੰਦੀ ਬਾਈ, ਕਈ ਕਹਿੰਦੇ ਵੀ ਯਾਰ ਕੋਈ ਬਿਮਾਰੀ ਲੱਗ ਗਈ ਯਾਰ ਬੱਚਿਆਂ ਦੇ ਪਰ ਨਹੀਂ ਵੱਧਦੇ, ਇੱਦਾਂ ਦਾ ਨਹੀਂ ਕੋਈ ਸੀਨ ਹੁੰਦਾ। ਇਹ ਕਬੂਤਰੀਆਂ ਹੀ ਬਾਈ ਖਾਂਦੀਆਂ ਹੁੰਦੀਆਂ, ਕੈਲਸ਼ੀਅਮ ਦੀ ਕਮੀ ਕਰਕੇ ਨਾ ਉਤੋਂ ਪਰ ਤੋੜ ਤੋੜ ਕੇ ਖਾਂਦੀਆਂ ਰਹਿੰਦੀਆਂ, ਤਾਂ ਤੁਹਾਨੂੰ ਗੋਲੇ ਹੀ ਦਿਖਣੇ ਆ। ਤੁਸੀਂ ਕਹਿਣਾ ਯਾਰ ਆਏ ਹੀ ਨਹੀਂ, ਆਏ ਨਹੀਂ। ਪਰ ਗੌਰ ਨਾਲ ਜੇ ਤਾਂ ਬੱਚਾ ਛੋਟਾ ਹੋਵੇ ਨਾ, ਜਿੱਦਾਂ ਹੁਣ ਖੂਨ ਸੀ ਉੱਤੇ ਲੱਗਾ, ਮੈਨੂੰ ਦੂਰੋਂ ਹੀ ਪਤਾ ਲੱਗ ਗਿਆ ਬਾਈ ਇਹ Kabutar ਖਾਂਦੇ ਪਏ ਆ। ਤੇ ਠੀਕ ਆ, ਆਹੀ ਬਾਬੇ ਵੀਡੀਓ ਆ, ਤੇ ਮਿਲਦੇ ਆ ਬਾਬੇ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਤੇ ਪੂਰੀ ਵੀਡੀਓ ਦੇਖਿਆ ਕਰੋ ਬਾਈ, ਵਿੱਚ ਮਿਸ ਨਾ ਕਰਿਆ ਕਰੋ। ਕਈ ਬਾਈ ਹਨਾ ਵੀਡੀਓ ਪੂਰੀ ਨਹੀਂ ਦੇਖਦੇ, ਆਪਾਂ ਉਸੇ ਵੀਡੀਓ 'ਚੋਂ ਨੁਕਤਾ ਵੀ ਦੱਸਿਆ ਹੁੰਦਾ ਤੇ ਉਹ ਬਾਈ ਹੱਦ ਤੱਕ ਨਹੀਂ ਪਹੁੰਚਦਾ, ਜਿਹੜਾ ਪੂਰੀ ਨਹੀਂ ਦੇਖਦੇ ਹਨਾ, ਥੋੜ੍ਹੀ ਜਿਹੀ ਦੇਖਦੇ ਆ ਤੇ ਛੱਡ ਦਿੰਦੇ ਆ, ਤੇ ਫਿਰ ਬਾਅਦ 'ਚੋਂ ਫੇਕ ਕਮੈਂਟ ਉਹੀ ਆ ਜਾਂਦਾ ਬਾਈ ਆਹ ਚੀਜ਼ ਤੋਂ ਦੱਸ ਦਿਓ, ਤੇ ਉਸੇ ਵੀਡੀਓ 'ਚ ਬਾਈ ਦੱਸਿਆ ਵੀ ਹੁੰਦਾ। ਤੇ ਠੀਕ ਆ ਬਾਬੇ, ਮਿਲਦੇ ਆ ਅਗਲੀ ਵੀਡੀਓ 'ਚ। ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।